ਇਹ ਹਰਾ ਪੈਨ ਜਿਹੜਾ ਸਾਡਾ ਬੇੜਾ ਗਰਕ ਕਰ ਰਿਹਾ ਜੇ। ਇਹ ਅਸੀਂ ਇੰਨੇ ਐਜੂਕੇਟਿਡ, ਅਸੀਂ ਇੰਨੀਆਂ ਇੰਨੀਆਂ ਕੁਆਲੀਫਿਕੇਸ਼ਨਾਂ, ਡਿਗਰੀਆਂ ਲੈ ਕੇ ਇੱਥੇ ਆਏ ਆ, ਟੈਸਟ ਕਲੀਅਰ ਕਰਕੇ ਆਏ ਆ ਅਸੀਂ।
ਅਧਿਆਪਕ ਖੁਸ਼ ਹੈ ਸਰਕਾਰ ਤੋਂ?
ਤੁਸੀਂ ਸਾਰੀ ਖੁਸ਼ੀ ਦੇਖ ਲਓ ਪਿੱਛੇ ਕਿੰਨੇ ਕੁ ਖੁਸ਼ ਆ।
ਇਹ ਤਾਂ ਕਹਿੰਦੇ ਖੁਸ਼ ਬਹੁਤ ਨੇ, ਖੁਸ਼ਹਾਲ ਆ ਪੰਜਾਬ, ਭਗਵੰਤ ਸਿੰਘ ਮਾਨ ਕਹਿੰਦੇ।
ਬਹੁਤ ਸੋਹਣੀਆਂ, ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਦਿਓ ਕਿੰਨਾ ਖੁਸ਼ ਆ। ਅਸੀਂ ਨਹੀਂ ਜਾ ਸਕਦੇ, ਅਸੀਂ ਤਾਂ ਕਹਿੰਦੇ ਤੁਸੀਂ ਆ ਜਾਓ ਇੱਥੇ, ਅਸੀਂ ਤਾਂ ਇੱਥੇ ਹੀ ਬੈਠੇ, ਅਸੀਂ ਕਿਹੜਾ ਕੋਈ ਡਾਂਗਾ ਲੈ ਕੇ ਆਏ ਵੀ ਕਿਸੇ ਦਾ ਸਿਰ ਪਾੜਨ ਆਏ ਆ। ਤੁਸੀਂ ਮੰਨੋਗੇ ਨਹੀਂ ਵੀਰ ਜੀ, 70 ਮੀਟਿੰਗਾਂ ਹੋ ਚੁੱਕੀਆਂ, ਇੱਕ ਵਾਰ ਗੱਲ ਕੀ ਉਹੀ ਗੱਲ 70 ਵਾਰ ਕਰ ਚੁੱਕੇ ਆ, ਹਾਰ ਕੇ ਅਸੀਂ ਸੜਕ ਤੇ ਬੈਠ ਗਏ ਆ ਗਏ।
ਭਗਵੰਤ ਸਿੰਘ ਮਾਨ ਦੀ ਉਹ ਕੋਠੀ ਕਿਹੜੀ ਆ ਜਿਹੜੀ ਉਹ ਕਹਿੰਦੇ ਆ ਖੁੱਲੀ ਰਹਿੰਦੀ ਹੈ 24 ਘੰਟੇ ਜਦੋਂ ਮਰਜ਼ੀ?
ਪਤਾ ਨਹੀਂ, ਸਾਨੂੰ ਤਾਂ ਕੋਈ ਕੋਠੀ ਮਿਲੀ ਨਹੀਂ, ਤੁਸੀਂ ਲੈ ਜਾਓ ਸਾਨੂੰ, ਸਾਨੂੰ ਲੈ ਜਾਓ ਮੀਡੀਆ ਰਾਹੀਂ ਅਸੀਂ ਦੇਖਾਂਗੇ ਕੋਠੀ ਵੀ। ਛੋਟੇ ਬੱਚੇ ਇੱਥੇ ਤੁਸੀਂ ਤੁਰੇ ਫਿਰਦੇ ਦੇਖ ਲਓ, ਬਿਮਾਰ ਹੋ ਗਏ, ਐਡਮਿਟ ਹੋ ਗਿਆ, ਕੌਣ ਜ਼ਿੰਮੇਦਾਰ ਹੈ? ਅਸੀਂ ਤਾਂ ਸਰਕਾਰ ਲਿਆਂਦੀ ਸੀਗੀ ਵੀ ਘੱਟੋ ਘੱਟ ਸਾਡਾ ਹੱਲ ਕਰਦੇ, ਇਹਨਾਂ ਨੇ ਹਾਲ ਤਾਂ ਛੱਡ ਸਾਡਾ ਤਾਂ ਗਲੇ ਹੀ ਫੜ ਲੈ, ਲਿਆ ਕੇ ਆ ਕੇ ਸੜਕਾਂ ਤੇ ਰੋਲਤਾ।
ਇਹਨਾਂ ਦਾ ਬਦਲਾਅ ਤੇ ਇਹੋ ਹੀ ਆ ਕਿ ਅਸੀਂ ਕਵਾਂਗੇ ਤੇ ਪਰ ਬਦਲ ਜਾਵਾਂਗੇ। ਇਹਨਾਂ ਦਾ ਬਦਲਾਅ ਇਹ ਹੈ, ਸਾਨੂੰ ਤੇ ਇਹੋ ਦਿਖ ਰਿਹਾ। ਵੇਖੋ ਖੁੱਲਾ ਅਸਮਾਨ ਹੈ, ਕੁਛ ਅਸੀਂ ਲੋਕ ਅੱਗੇ ਨਹੀਂ ਬੈਠੇ, ਇਹਨਾਂ ਦੀਆਂ ਅੱਖਾਂ ਕਿੱਥੇ ਨੇ? ਅਸੀਂ ਉਹਦੇ ਬੂਹੇ ਅੱਗੇ ਬੈਠੇ। ਇਹ ਕਹਿੰਦਾ ਸੀ ਮੈਂ 24 ਆਵਰਸ ਜਿਹੜਾ ਉਹ ਜਨਤਾ ਲਈ ਅਵੇਲੇਬਲ ਆ, ਬਟ ਇਹਨਾਂ ਦਾ ਜ਼ਬਾਨ ਤੋਂ ਬਦਲ ਜਾਣਾ ਹੀ ਬਦਲਾਵ ਵਾਲੀ ਸਰਕਾਰ ਹੈ, ਹੋਰ ਕੀ ਸੀ ਕਵਾਂਗੇ? ਫਿਰ ਤੇ ਉਹੀ ਚੰਗੇ ਸੀ, ਫਿਰ ਸਾਨੂੰ ਬਦਲਾਵ ਦੀ ਕੀ ਲੋੜ ਸੀ? ਜੇ ਇਹਨਾਂ ਬਦਲਾਵ ਲਿਆਉਣਾ ਹੀ ਨਹੀਂ ਸੀ, ਫਿਰ ਤੇ ਪਹਿਲੀਆਂ ਹੀ ਚੰਗੀਆਂ ਸੀ ਜਿਹੜੀਆਂ ਆਈ ਜਾਂਦੀਆਂ ਸੀ।
ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਮਿਹਨਤ ਕਰੋ ਤੇ ਭੁੱਖੇ ਕਿਉਂ ਮਰੋ, ਭੁੱਖੇ ਮਰ ਕੇ ਸੜਕਾਂ ਤੇ ਕਿਉਂ ਆਓ? ਹੁਣ ਮੇਰੀ ਗੱਲ ਦੱਸੋ, ਅਸੀਂ ਐਮਐਸਸੀ, ਐਮਐਸਸੀ IT, MTech ਸਾਰੇ ਇੱਥੇ ਬੈਠੇ ਆ, ਕੀ ਅਸੀਂ ਪੜ੍ਹੇ ਲਿਖੇ ਨਹੀਂ ਆ? ਪੜ੍ਹੇ ਲਿਖੇ ਆ ਨਾ, ਤਾਂ ਹੀ ਤਾਂ ਅਸੀਂ ਇੱਥੇ ਆ ਗਏ। ਤੇ ਜੇ ਏਦਾਂ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਫਿਨਲੈਂਡ ਪਹੁੰਚ ਜਾਣ, ਕੀ ਰਹਿ ਜਾਊਗੀ ਪੰਜਾਬ ਸਰਕਾਰ ਦੀ?
ਤਾਂ ਕਹਿੰਦੇ ਅੰਗਰੇਜ਼ ਬੁਲਾਵਾਂਗੇ ਇੱਥੇ ਨੂੰ,
ਅੰਗਰੇਜ਼ ਬੁਲਾ ਲਓ ਤੇ ਆ ਦਿਖਾ ਦਿਓ ਫਿਰ।
ਸਾਡੇ ਸਾਥੀ ਮਰਨ ਵਰਤ ਤੇ ਬੈਠ ਰਹੇ ਨੇ, ਜਿਸ ਨੂੰ ਮਜਬੂਰ ਕੀਤਾ ਗਿਆ ਪੰਜਾਬ ਸਰਕਾਰ ਦੁਆਰਾ, ਭਗਵੰਤ ਮਾਨ ਦੁਆਰਾ, ਸਿੱਖਿਆ ਮੰਤਰੀ ਦੁਆਰਾ ਤੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੁਆਰਾ, ਜੋ ਕਿ ਸਾਨੂੰ ਇਹ ਕਹਿੰਦਾ ਹੈ ਸਕੂਲਾਂ 'ਚ ਜਾ ਕੇ ਵੀ ਤੁਸੀਂ ਜੇ ਪ੍ਰਾਈਵੇਟ ਸਕੂਲਾਂ 'ਚ ਹੁੰਦੇ ਤੁਹਾਨੂੰ ਕਿੰਨੀ ਤਨਖਾਹ ਮਿਲਦੀ, ਤੁਹਾਨੂੰ ਜੋ ਤਨਖਾਹ ਮਿਲ ਰਹੀ ਹੈ ਬਹੁਤ ਹੈ, ਤੁਸੀਂ ਕੰਮ ਕੀ ਕਰਦੇ ਹੋ? ਇਹ ਜੀ ਵਰਡਿੰਗ ਸਾਡੇ ਸਾਥੀਆਂ ਨੂੰ ਬੋਲੀ ਜਾਂਦੀ ਹੈ ਹਰਪਾਲ ਸਿੰਘ ਚੀਮਾ ਦੁਆਰਾ।
ਕਿਹੜਾ ਤਰੀਕਾ ਅਸੀਂ ਅਪਣਾਈਏ? ਇਹ ਉਹੀ ਸਰਕਾਰ ਆ ਜਿਹੜੀ ਕਹਿੰਦੇ ਸੀ ਟੇਬਲ ਤੇ ਬੈਠੋ, ਤੁਹਾਨੂੰ ਕੋਈ ਧਰਨਾ ਨਹੀਂ ਲੱਗੂਗਾ, ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ, ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲ ਕਰੋ। ਹੁਣ ਕਿਹੜਾ ਟੇਬਲ ਆ ਜੀ, ਕਿੱਥੇ ਆ? ਅਸੀਂ ਸੜਕਾਂ ਤੇ ਰੁਲਦੇ ਆ। ਦੇਖੋ ਹਜ਼ਾਰਾਂ ਅਧਿਆਪਕ, ਅਸੀਂ ਹਰ ਪੰਜਵੇਂ ਦਿਨ ਸੱਤਵੇਂ ਦਿਨ ਰੈਲੀ ਕਰਦੇ ਆ, ਪਰ ਇਹਨਾਂ ਨੂੰ ਅਸੀਂ ਨਜ਼ਰ ਨਹੀਂ ਆਉਂਦੇ। ਸਾਨੂੰ ਨਹੀਂ ਸਮਝ ਲੱਗਦੀ ਕਿ ਕਿਹੜਾ ਤਰੀਕਾ ਆ ਜਿਹੜਾ ਨੂੰ ਅਸੀਂ ਜਗਾਈਏ।
1/7/11 ਨੂੰ ਜਦੋਂ ਰੈਗੂਲਰ ਦਾ ਨੋਟੀਫਿਕੇਸ਼ਨ ਕਰ ਦਿੱਤਾ ਗਿਆ, ਸਾਨੂੰ ਅਪਾਇੰਟਮੈਂਟ ਲੈਟਰ ਦੇ ਦਿੱਤਾ ਗਿਆ ਰੈਗੂਲਰ ਦਾ, ਤਾਂ ਹੁਣ ਅਸੀਂ ਨਾ ਤਾਂ ਰੈਗੂਲਰ ਹਾਂ, ਨਾ ਅਸੀਂ ਕੰਟਰੈਕਟ ਤੇ ਹਾਂ, ਨਾ ਕੱਚੇ ਨਾ ਪੱਕੇ ਹਾਂ।
ਵਿੱਚ ਵਿਚਾਲੇ ਲਟਕ ਰਹੇ ਹੋ।
ਨਾਮ ਦੇ ਰੈਗੂਲਰ, ਅਸਲ ਦੇ ਵਿੱਚ ਕੱਚੇ। ਸਿਰਫ ਇੱਕ ਜੌਬ ਹੈ, ਉਹ ਵੀ ਉਦੋਂ ਤੱਕ ਹੈ ਜੇ ਅੱਜ ਸਾਨੂੰ ਕੁਝ ਹੁੰਦਾ ਸਾਡੇ ਪਰਿਵਾਰ ਨੂੰ ਅੱਜ ਦੀ ਤਨਖਾਹ ਦਾ ਚੈੱਕ ਦੇ ਦਿੱਤਾ ਜਾਊਗਾ।
ਪੰਜਾਬ 'ਚ ਸੱਤਾ ਦੇ ਵਿੱਚ ਮਾਨ ਸਰਕਾਰ, ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਬੋਲ ਸੱਤਾ ਚ ਆਉਣ ਤੋਂ ਪਹਿਲਾਂ ਇਹ ਹੋਇਆ ਕਰਦੇ ਸੀ ਕਿ ਜਿਹੜੇ ਧਰਨੇ ਪ੍ਰਦਰਸ਼ਨ ਆ ਉਹ ਸਾਡੀ ਸਰਕਾਰ ਵੇਲੇ ਨਹੀਂ ਲੱਗਣੇ, ਅਧਿਆਪਕਾਂ ਦੇ ਜਿਹੜਾ ਅਸਲੀ ਜਗ੍ਹਾ ਆ ਉਹ ਟੈਂਕੀਆਂ ਨਹੀਂ, ਅਧਿਆਪਕਾਂ ਦੀ ਅਸਲੀ ਜਗ੍ਹਾ ਜਿਹੜੀ ਉਹ ਸੜਕਾਂ ਤੇ ਵਿਛੀਆਂ ਹੋਈਆਂ ਦਰੀਆਂ ਨਹੀਂ, ਅਧਿਆਪਕਾਂ ਦੀ ਅਸਲੀ ਜਗ੍ਹਾ ਜਿਹੜੀ ਆ ਉਹ ਸਕੂਲ ਕਾਲਜ ਨੇ। ਪਰ ਅੱਜ ਤੁਹਾਨੂੰ ਨਿਗਾਹ ਜ਼ਰੂਰ ਮਰਵਾ ਦੇਵਾਂ ਕਿ ਸੰਗਰੂਰ ਦੇ ਵਿੱਚ ਅਸੀਂ ਆ ਤੇ ਸੰਗਰੂਰ ਦੇ ਵਿੱਚ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਭਗਵੰਤ ਸਿੰਘ ਮਾਨ ਦੇ ਘਰ ਦੇ ਅੱਗੇ। ਵੱਡੀ ਗੱਲ ਇਹ ਵੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਇਹ ਦਿਨ ਰਾਤ ਦੀ ਜਿਹੜੀ ਹੈਗੀ ਆ ਰੋਸ ਪ੍ਰਦਰਸ਼ਨ ਇੱਥੇ ਕਰ ਰਹੇ ਨੇ। ਗੱਲਬਾਤ ਜਿਹੜੀ ਹੈਗੀ ਆ ਉਹ ਕਰਾਂਗੇ। ਕੀ ਕਾਰਨ ਹੈ ਜੀ? ਕਿਉਂਕਿ ਅਧਿਆਪਕ ਦੇ ਪੁੱਤ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਸੱਤਾ ਚ ਆਉਣ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਹੀ ਕਿਹਾ ਜਾਂਦਾ ਸੀ ਕਿ ਅਧਿਆਪਕਾਂ ਦੀ ਸਹੀ ਅਸਲੀ ਜਗ੍ਹਾ ਜਿਹੜੀ ਆ ਉਹ ਸੜਕਾਂ ਨਹੀਂ ਹੁੰਦੀਆਂ, ਟੈਂਕੀਆਂ ਨਹੀਂ ਹੁੰਦੀਆਂ, ਸਕੂਲ ਹੁੰਦੇ ਨੇ, ਪਰ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਹੋ।
ਦੇਖੋ ਜੀ, ਅਸੀਂ ਉਹ ਬਦਕਿਸਮਤ ਕੰਪਿਊਟਰ ਅਧਿਆਪਕਾਂ ਦੀ ਜਮਾਤ ਆ ਜਿਨ੍ਹਾਂ ਕੋਲ ਰਿਟਨ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸਾਰਾ ਕੁਝ ਹੈਗਾ, ਪਰ ਅਮਲੀ ਤੌਰ ਦੇ ਉੱਤੇ ਸਾਡੇ ਅੱਜ ਵੀ ਹੱਥ ਖਾਲੀ ਨੇ ਜੀ। ਤੇ ਸਾਨੂੰ ਦੇਖੋ, ਸਾਡੇ ਕੋਲ 2011 ਦਾ ਗਵਰਨਰ ਸਾਹਿਬ ਦਾ ਨੋਟੀਫਿਕੇਸ਼ਨ ਆ, ਜਿਹਦੇ ਅੰਡਰ ਉੱਤੇ ਲਿਖਿਆ ਹੈ ਕਿ ਸਾਡੇ ਤੇ CSR rule ਲਾਗੂ ਹੋਣਗੇ, ਪਰ ਅੱਜ ਤੱਕ ਸਾਡੇ ਤੇ CSR rule ਲਾਗੂ ਨਹੀਂ ਹੋਏ ਜੀ। ਉਸ ਸਿਲਸਿਲੇ ਦੇ ਵਿੱਚ ਅਸੀਂ 2011 ਤੋਂ ਸੰਤਾਪ ਭੋਗ ਰਹੇ ਹਾਂ। ਸਾਡੇ ਤੇ ਪੰਜਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ, ਛੇਵੇਂ ਪੇ ਕਮਿਸ਼ਨ ਦੀ ਜਦੋਂ ਵਾਰੀ ਆਈ ਸਾਡੇ ਤੋਂ ਲਾਗੂ ਹੀ ਨਹੀਂ ਕੀਤਾ ਗਿਆ ਜੀ, ਜਦ ਕਿ ਰਿਟਰਨ ਸਾਡੇ ਹੱਥ ਸਾਰਾ ਕੁਝ ਹੈਗਾ। ਫਿਰ ਇਹਨਾਂ ਨੂੰ ਅਸੀਂ ਬਾਰ-ਬਾਰ ਐਜੀਟੇਸ਼ਨ ਕਰ ਰਹੇ, 107 ਦਿਨ ਤੋਂ ਸਾਡਾ ਧਰਨਾ ਚੱਲ ਰਿਹਾ ਜੀ DC ਦਫ਼ਤਰ ਦੇ ਬਾਹਰ ਸੰਗਰੂਰ ਵਿੱਚ, ਤੇ ਉਦੋਂ ਵੀ 107 ਦਿਨ ਤੋਂ ਪ੍ਰਸ਼ਾਸਨ ਨੂੰ ਅਸੀਂ ਨਹੀਂ ਦਿਖੇ ਜੀ, ਨਾ ਮਾਨ ਸਾਹਿਬ ਨੂੰ ਅਸੀਂ ਦੇਖਿਆ। ਮਾਨ ਸਾਹਿਬ ਆਪ CM ਸਾਹਿਬ ਇਸ ਧਰਤੀ ਤੋਂ ਨੇ, ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਇਸ ਧਰਤੀ ਤੋਂ ਨੇ। ਹੁਣ ਪੰਜਾਬ ਆਮ ਆਦਮੀ ਪਾਰਟੀ ਦਾ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਵੀ ਇੱਥੋਂ ਹੀ ਨੇ, ਪਰ ਕਿਸੇ ਨੂੰ ਵੀ ਸਾਡਾ ਜਿਹੜਾ ਸੰਤਾਪ ਉਹ ਦਿਖਦਾ ਨਹੀਂ ਜੀ। 107 ਦਿਨ ਤੋਂ ਅਸੀਂ ਉੱਥੇ ਬੈਠੇ ਹਾਂ। ਹੁਣ ਉਸ ਤੋਂ ਬਾਅਦ ਸਾਡੀ ਅੱਜ ਚੌਥੀ ਰਾਤ ਇੱਥੇ ਆ ਜੀ, ਪਰ ਕੜਕਦੀ ਸਰਦੀ ਦੇ ਵਿੱਚ ਅਸੀਂ ਇੱਥੇ, ਸਾਡੀਆਂ ਭੈਣਾਂ, ਛੋਟੇ ਛੋਟੇ ਬੱਚੇ, ਅਸੀਂ ਖੁੱਲੇ ਆਸਮਾਨ ਥੱਲੇ ਪਏ ਆ ਜੀ, ਪਰ ਕਿਸੇ ਨੂੰ ਵੀ ਅਸੀਂ ਦਿਖਦੇ ਨਹੀਂ। ਕਿੰਨੀਆਂ ਰੈਲੀਆਂ ਕਰ ਚੁੱਕੇ ਆ, ਕਿੰਨੀਆਂ ਇਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਆ, ਪਰ ਇਹ ਕਿਤੇ ਵੀ ਆਪਣੀ ਗੱਲ ਉੱਤੇ ਨਹੀਂ ਉਤਰਦੇ ਜੀ। ਹਰ ਵਾਰ ਸਾਨੂੰ ਇਹ ਕਿਹਾ ਜਾਂਦਾ ਕਿ ਜਿਹੜਾ ਤੁਹਾਡਾ ਕੰਮ ਆ ਉਹ ਸਾਡੀ ਪਾਈਪਲਾਈਨ ਦੇ ਵਿੱਚ ਆ ਤੇ ਜਲਦੀ ਤੋਂ ਜਲਦੀ ਤੁਹਾਡਾ ਕੰਮ ਹੋ ਜਾਊਗਾ, ਹਨਾ ਜੀ। ਉਹ ਪਤਾ ਨਹੀਂ ਕਿਹੜੀ ਪਾਈਪਲਾਈਨ ਆ ਜੀ, ਕਿੱਥੇ ਸਾਡਾ ਕੰਮ ਅੜਿਆ ਜਿਹੜਾ ਉਹ ਡੱਕਾ ਖੁੱਲਦਾ ਹੀ ਨਹੀਂ।
ਜਿਵੇਂ ਤੁਸੀਂ ਗੱਲ ਕਰੀਏ ਕਿ ਦਿਖਦੇ ਨਹੀਂ, ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਕਿਹਾ ਕਰਦੇ ਸੀ ਕਿ ਧਰਤੀ ਤੇ ਫਿਰਦੇ ਲੋਕ ਇਹਨਾਂ ਨੂੰ ਦਿਖਦੇ ਨਹੀਂ, ਤਾਂ ਫਿਰ ਹੁਣ ਐਸਾ ਕੀ ਹੈ ਕਿ ਇਹਨਾਂ ਨੂੰ ਵੀ ਨਹੀਂ ਦਿਖਦੇ?
ਦੇਖੋ, ਹੁਣ ਇਹ ਤਾਂ ਸੱਤਾ ਦੀ ਮੈਂ ਕੀ ਕਹਿ ਸਕਦਾ ਜੀ, ਇਹ ਤਾਂ ਰਾਜਨੀਤਿਕ ਪਾਰਟੀਆਂ ਇਹ ਕੁਛ ਕਰਦੀਆਂ ਨੇ ਜੀ। ਵੋਟਾਂ 'ਚ ਜਦੋਂ ਆਣਾ ਹੁੰਦਾ ਤਾਂ ਸਾਡਾ ਇਸਤੇਮਾਲ ਕੀਤਾ ਜਾਂਦਾ। ਅਸੀਂ ਉਹ ਜਮਾਤ ਆ ਜਿਨ੍ਹਾਂ ਨੇ ਇਹਨਾਂ ਨੇ ਵੋਟਾਂ ਤੋਂ ਆਉਣ ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਸਾਡੀ ਡਿਮਾਂਡ ਲਿਖੀ ਸੀਗੀ। ਸਾਨੂੰ ਇਹ ਕਿਹਾ ਸੀਗਾ ਕਿ ਤੁਹਾਡੇ ਤੇ ਜਿਹੜੇ ਤੁਹਾਡੇ ਹੱਥ 'ਚ ਗਵਰਨਰ ਸਾਹਿਬ ਦੇ ਕਾਗਜ਼ ਨੇ, ਤੁਹਾਡੇ ਤੇ CSR rule ਅਸੀਂ ਲਾਗੂ ਕਰਾਂਗੇ। ਫਿਰ ਇਹਨਾਂ ਨੇ ਇੱਕ ਕਦਮ ਹੋਰ ਅੱਗੇ ਵੱਧ ਕੇ ਕਿਹਾ ਸੀਗਾ ਕਿ ਤੁਹਾਨੂੰ ਅਸੀਂ ਡਿਪਾਰਟਮੈਂਟ ਦੇ ਵਿੱਚ ਮਰਜ ਕਰਾਂਗੇ ਐਜੂਕੇਸ਼ਨ ਡਿਪਾਰਟਮੈਂਟ 'ਚ, ਪਰ ਇਹਨਾਂ ਨੇ ਸਾਡੀ CSR rule ਦੀ ਜਿਹੜੀ ਗੱਲ ਹੀ ਨਹੀਂ ਪੂਰੀ ਕੀਤੀ ਤੇ ਇਹਨਾਂ ਨੇ ਹੋਰ ਇੱਕ ਸਟੈਪ ਅੱਗੇ ਵੱਧਦੇ ਹੋਏ ਆਪਣੀ ਗੱਲ ਨੂੰ ਝੂਠਾ ਸਾਬਤ ਕਰਦੇ ਹੋਏ ਜਿਹੜੀ ਸਾਡੀ ਪੇ ਕਮਿਸ਼ਨ ਦੀ ਰਿਪੋਰਟ 6ਵੀਂ ਨਹੀਂ ਲਾਗੂ ਹੋਈ, ਉਸ ਤੋਂ ਇਲਾਵਾ ਸਾਨੂੰ ਜਿਹੜਾ DA ਮਿਲਦਾ ਸੀਗਾ ਪੁਰਾਣੇ ਪੇ ਕਮਿਸ਼ਨ ਦੇ ਹਿਸਾਬ ਨਾਲ, ਉਹ ਵੀ ਫਰੀਜ਼ ਕਰ ਦਿੱਤਾ ਜੀ। ਮਤਲਬ ਇਸ ਟਾਈਮ ਸਾਡਾ DA ਵੀ ਫਰੀਜ਼ ਆ, ਸਾਡੇ ਕੋਲ ਕੋਈ ਪੇ ਕਮਿਸ਼ਨ ਦੀ ਰਿਪੋਰਟ ਵੀ ਨਹੀਂ ਹੈਗੀ, ਤਾਂ ਸਾਡੇ ਕਾਗਜ਼ਾਂ ਦੇ ਵਿੱਚ ਸਾਡੇ ਕੋਲ ਸਾਰਾ ਕੁਝ ਆ, ਪਰ ਸਾਡੇ ਹੱਥ ਕੁਝ ਨਹੀਂ ਹੈਗਾ। ਹੁਣ ਤੁਸੀਂ ਦੱਸੋ ਮਤਲਬ ਕਿਹੜਾ ਤਰੀਕਾ ਅਸੀਂ ਅਪਣਾਈਏ? ਇਹ ਉਹੀ ਸਰਕਾਰ ਆ ਜਿਹੜੀ ਕਹਿੰਦੇ ਸੀ ਟੇਬਲ ਤੇ ਬੈਠੋ, ਤੁਹਾਨੂੰ ਕੋਈ ਧਰਨਾ ਨਹੀਂ ਲੱਗੂਗਾ, ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ, ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲ ਕਰੋ। ਹੁਣ ਕਿਹੜਾ ਟੇਬਲ ਆ ਜੀ, ਕਿੱਥੇ ਆ? ਅਸੀਂ ਸੜਕਾਂ ਤੇ ਰੁਲਦੇ ਆ। ਦੇਖੋ ਹਜ਼ਾਰਾਂ ਅਧਿਆਪਕ, ਅਸੀਂ ਹਰ ਪੰਜਵੇਂ ਦਿਨ ਸੱਤਵੇਂ ਦਿਨ ਰੈਲੀ ਕਰਦੇ ਆ, ਪਰ ਇਹਨਾਂ ਨੂੰ ਅਸੀਂ ਨਜ਼ਰ ਨਹੀਂ ਆਉਂਦੇ। ਸਾਨੂੰ ਨਹੀਂ ਸਮਝ ਲੱਗਦੀ ਕਿ ਕਿਹੜਾ ਤਰੀਕਾ ਆ ਜਿਹੜਾ ਨੂੰ ਅਸੀਂ ਜਗਾਈਏ।
ਜਿਹੜੇ ਟੇਬਲ ਦੀ ਗੱਲ ਕਰਦੇ ਹੋ, ਟੇਬਲ ਤੁਹਾਨੂੰ ਲੱਭਾ ਨਹੀਂ, ਜਾਂ ਜਿਹੜੀ ਕੋਠੀ ਦੀ ਗੱਲ ਕਰਦੇ ਆ, ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਬੈਠਣ ਦੀ ਕਿਤੇ ਜ਼ਰੂਰਤ ਨਹੀਂ, ਮੇਰੀ ਕੋਠੀ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ, ਦਰਵਾਜ਼ਾ ਖੋਲੋ ਤੇ ਮੈਂ ਮਿਲਿਆ ਕਰੂੰ ਤੁਹਾਨੂੰ।
ਇਹ ਤੇ ਇਹਨਾਂ ਦੇ ਭਾਜੀ ਵੇਖੋ ਕਾਗਜ਼ੀ ਬਿਆਨ ਹੀ ਰਹਿ ਗਏ ਨੇ। ਇਹਨਾਂ ਦੇ ਜਿਹੜਾ ਜੋ ਇਹਨਾਂ ਨੇ ਕਹੇ ਸੀ ਮੂੰਹ ਦੇ ਬੋਲ ਕੇ ਅਸੀਂ ਬਦਲਾਅ ਵਾਲੀ ਸਰਕਾਰ ਲਿਆਵਾਂਗੇ, ਕੋਈ ਧੀਆਂ ਭੈਣਾਂ ਦੀਆਂ ਚੁੰਨੀਆਂ ਨਹੀਂ ਰੁਲਣਗੀਆਂ, ਵੀਰਾਂ ਦੀਆਂ ਪੱਗਾਂ ਨਹੀਂ ਰੁਲਣਗੀਆਂ, ਉਹ ਇਹਨਾਂ ਦਾ ਬਦਲਾਅ ਤੇ ਇਹੋ ਹੀ ਆ ਕਿ ਅਸੀਂ ਕਵਾਂਗੇ ਤੇ ਪਰ ਬਦਲ ਜਾਵਾਂਗੇ। ਇਹਨਾਂ ਦਾ ਬਦਲਾਅ ਇਹ ਹੈ, ਸਾਨੂੰ ਤੇ ਇਹੋ ਦਿਖ ਰਿਹਾ। ਵੇਖੋ ਖੁੱਲਾ ਅਸਮਾਨ ਹੈ, ਕੁਛ ਅਸੀਂ ਲੁੱਕ ਕੇ ਨਹੀਂ ਬੈਠੇ, ਇਹਨਾਂ ਦੀਆਂ ਅੱਖਾਂ ਕਿੱਥੇ ਨੇ? ਅਸੀਂ ਉਹਦੇ ਬੂਹੇ ਅੱਗੇ ਬੈਠੇ। ਇਹ ਕਹਿੰਦਾ ਸੀ ਮੈਂ 24 ਆਵਰਸ ਜਿਹੜਾ ਉਹ ਜਨਤਾ ਲਈ ਅਵੇਲੇਬਲ ਆ, ਬਟ ਇਹਨਾਂ ਦਾ ਜ਼ਬਾਨ ਤੋਂ ਬਦਲ ਜਾਣਾ ਹੀ ਬਦਲਾਅ ਵਾਲੀ ਸਰਕਾਰ ਹੈ, ਹੋਰ ਕੀ ਸੀ ਕਵਾਂਗੇ। ਇਹ ਇੰਨੇ ਕੁ ਬਦਲ ਗਏ, ਇਹਨਾਂ ਨੂੰ ਦਿਸ ਨਹੀਂ ਰਿਹਾ। ਹੰਕਾਰ ਜਿਹੜਾ ਸਿਰ ਚੜ੍ਹ ਕੇ ਬੋਲ ਰਿਹਾ, ਜਿਹੜਾ ਇਹਨਾਂ ਨੂੰ ਜੋ ਇਹਨਾਂ ਦੇ ਕੀਤੇ ਵਾਅਦੇ ਇਹਨਾਂ ਨੂੰ ਜਿਹੜਾ ਵਾ ਯਾਦ ਨਹੀਂ ਆਉਣ ਦੇਣ ਦਿਆ। ਇਹ ਤਾਂ ਫਿਰ ਅਸੀਂ ਕਿੱਦਾਂ ਕਹੀਏ, ਫਿਰ ਤੇ ਉਹੀ ਚੰਗੇ ਸੀ, ਫਿਰ ਸਾਨੂੰ ਬਦਲਾਵ ਦੀ ਕੀ ਲੋੜ ਸੀ? ਜੇ ਇਹਨਾਂ ਬਦਲਾਵ ਲਿਆਉਣਾ ਹੀ ਨਹੀਂ ਸੀ, ਫਿਰ ਤਾਂ ਪਹਿਲੀਆਂ ਹੀ ਚੰਗੀਆਂ ਸੀ ਜਿਹੜੀਆਂ ਆਈ ਜਾਂਦੀਆਂ ਸੀ।
ਕੀ ਲੱਗਦਾ ਫਿਰ ਅਧਿਆਪਕ ਦੇ ਪੁੱਤ ਨੂੰ ਅਧਿਆਪਕਾਂ ਦੀ ਪ੍ਰੋਬਲਮ ਨਹੀਂ ਪਤਾ? ਉਹ ਤਾਂ ਕਹਿੰਦੇ ਮੈਨੂੰ ਸਭ ਦੀ ਪ੍ਰੋਬਲਮ ਪਤਾ, ਫਿਰ ਅਧਿਆਪਕ ਦੇ ਪੁੱਤ ਨੂੰ ਨਹੀਂ ਪਤਾ ਵੀ ਅਧਿਆਪਕਾਂ ਦੀਆਂ ਸਮੱਸਿਆਵਾਂ ਕੀ ਨੇ?
ਨਹੀਂ ਜੀ, ਮਾਸਟਰ ਦਾ ਮੁੰਡਾ ਇਹਦੇ ਵਿੱਚ ਫੇਲ ਹੋ ਗਿਆ। ਇਹ ਆਪਣੇ ਆਪ ਨੂੰ ਇਹਨਾਂ ਨੇ ਇੱਕ ਬ੍ਰਾਂਡ ਐਮਬੈਸਡਰ ਨਹੀਂ ਜਿਵੇਂ ਆਪਾਂ ਬਣਾ ਲਈਦਾ ਕਿ ਮਾਸਟਰ ਦਾ ਮੁੰਡਾ ਕਹੂੰਗਾ ਤੇ ਅਧਿਆਪਕਾਂ ਨੇ ਵੋਟ ਲੈ ਲੈਣੀ ਆਪਾਂ।
ਜੀ ਬਿਲਕੁਲ।
ਇਹ ਇਹਨਾਂ ਨੇ ਭਗਤ ਸਿੰਘ ਦਾ ਨਾਂ ਲਊਂਗਾ ਤੇ ਇਨਕਲਾਬ ਜਿਹੜਾ ਵਾ ਉਹ ਲੋਕਾਂ ਦੇ ਮਨਾਂ ਦੇ ਵਿੱਚ, ਕਿਉਂਕਿ ਆਪਣਾ ਭਗਤ ਸਿੰਘ ਸਾਰਿਆਂ ਦਾ ਨਾਇਕ ਆ। ਇਹਨਾਂ ਨੇ ਇਹ ਸੋਚਿਆ ਵੀ ਆਪਾਂ ਚੋਟ ਕਿੱਥੇ ਮਾਰ ਕੇ ਵੋਟ ਲੈਣ ਲਈ, ਇਹਨਾਂ ਨੇ ਇਸ ਕਰਕੇ ਭਗਤ ਸਿੰਘ ਦਾ ਨਾਂ ਲਿਆ।
ਆਪਣਾ ਇਹਨੇ ਮਾਸਟਰ ਦਾ ਮੁੰਡਾ ਆਪਣਾ ਨਾਂ ਲੈ ਲਿਆ। ਇਹਨੇ ਦੋ ਲਫ਼ਜ਼ ਜਿਹੜੇ ਇਹ ਇਸਤੇਮਾਲ ਕਰਕੇ ਲੋਕਾਂ ਤੋਂ ਵੱਧ ਤੋਂ ਵੱਧ ਲੋੜ ਲੈ ਕੇ 92 ਜਿਹੜੇ ਸੀਗੇ ਆਪਣੇ ਕੁਰਸੀਆਂ ਤੇ ਬਿਠਾ ਲਏ, ਕਾਬਜ ਹੋ ਗਏ। ਇਹਨੂੰ ਆਪਾਂ ਇਹ ਨਹੀਂ ਕਵਾਂਗੇ ਇਹ ਕਾਬਜ ਹੋਏ ਨੇ। ਇਹ ਮਤਲਬ ਕਿਸੇ ਨੇ ਨਹੀਂ ਵੇਖਿਆ ਕਿ ਇਹ ਕਿਹੜਾ ਬੰਦਾ ਵੋਟ 'ਚ ਖਲੋਤਾ। ਸਾਰਿਆਂ ਨੇ ਇਹ ਸੋਚਿਆ ਕਿ ਆਪਾਂ ਬਦਲਾਵ ਲਿਆਉਣਾ ਵਾ। ਉਹਨਾਂ ਕੁਝ ਨਹੀਂ ਸੋਚਿਆ, ਉਹਨਾਂ ਵੋਟਾਂ ਪਾਤੀਆਂ ਤੇ ਇਹ 92 ਦੇ 92 ਜਿਹੜੇ ਸੀ ਕੁਰਸੀਆਂ ਤੇ ਬਿਠਾਤੇ। ਜਦੋਂ 92 ਕੁਰਸੀਆਂ ਤੇ ਬਿਠਾਤੇ ਤੇ ਇਹਨਾਂ ਦੇ ਵਿੱਚ ਹੰਕਾਰ ਸਿਰ ਚੜ੍ਹ ਕੇ ਬੋਲਣ ਲੱਗ ਪਿਆ। ਇਹਨਾਂ ਨੇ ਆਮ ਜਨਤਾ ਨਾਲ ਜਿੰਨੇ ਵੀ ਵਾਅਦੇ ਕੀਤੇ ਸੀ, ਫਿਰ ਵੇਖੋ ਆਮ ਜਨਤਾ ਨਾਲ ਇਹਨਾਂ ਨੇ ਫੀਮੇਲ ਕੋ ਵੋਟਾਂ ਕਿੱਦਾਂ ਲਈਆਂ। ਇਹਨਾਂ ਨੇ ਸੋਚਿਆ ਕਿ ਇਹਨਾਂ ਨੂੰ 1000 ਰੁਪਏ ਦਾ ਲਾਲਚ ਦਿੱਤਾ ਜਾਵੇ। ਇਹਨਾਂ 1000 ਰੁਪਏ ਦੇ ਵਿੱਚ ਫੀਮੇਲ ਦੀ ਵੋਟ ਜਿਹੜੀ ਖਰੀਦੀ, ਉਹਨਾਂ ਨੇ ਪੂਰੀ ਨਹੀਂ ਸੀ ਕਰਨੀ, ਬਦਲ ਤੇ ਉਸ ਜ਼ਬਾਨ ਤੋਂ ਵੀ ਗਏ। ਇਹਨਾਂ ਨੇ ਉਹ 1000 ਰੁਪਇਆ ਦਿੱਤਾ ਨਹੀਂ, ਬਟ ਇਹਨਾਂ ਨੇ ਉਸ 1000 ਰੁਪਏ ਦਾ ਨਾਂ ਲੈ ਕੇ ਤੇ ਬੀਬੀਆਂ ਤੋਂ ਵੀ ਵੋਟਾਂ ਲੈ ਲਈਆਂ। ਉਹ ਬੀਬੀਆਂ ਹੁਣ ਜਿਵੇਂ ਵੇਖੋ, ਅਸੀਂ ਇੱਕ ਵਾਰ ਆ ਰਹੇ ਸੀ ਬੱਸ ਵਿੱਚ, ਸਾਨੂੰ ਉਹ ਇੱਕ ਮਾਤਾ ਸਾਡੇ ਪਿੱਛਾ ਮੁੜ ਕੇ ਸਾਨੂੰ ਵੇਂਹਦੀ ਰਹੀ। ਉਹਨੂੰ ਐ ਲੱਗਦਾ ਸੀ ਕਿ ਅਸੀਂ ਸ਼ਾਇਦ ਉਹਦੇ ਹੀ ਹੱਕ ਲੈਣ ਜਾ ਰਹੇ ਹਾਂ, ਕਿਉਂਕਿ ਉਹਨਾਂ ਨੂੰ ਜਿਹੜੇ ਵੀ ਲੜਦੇ ਲੋਕ ਹੁੰਦੇ ਨੇ ਉਹ ਸਾਰਿਆਂ, ਅਸੀਂ ਆਪਣੇ ਹੀ ਹੱਕਾਂ ਲਈ ਨਹੀਂ ਲੜ ਰਹੇ, ਅਸੀਂ ਸਾਰੇ ਪੰਜਾਬ ਦੀ ਜਨਤਾ ਨੂੰ ਇੱਥੋਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੇ 92 ਆਪਾਂ ਇਹਨਾਂ ਕੁਰਸੀਆਂ ਤੇ ਬਿਠਾ ਦਿੱਤੇ ਨੇ, ਇਹ ਅੱਗੇ ਤੋਂ ਨਹੀਂ ਆਉਣੇ ਚਾਹੀਦੇ।
ਪਰ ਉਹ ਕਿਹੜਾ ਕੰਮ ਆ ਫਿਰ ਜਿਹੜਾ ਇਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਨੇ 70 75 ਸਾਲਾਂ 'ਚ ਨਹੀਂ ਕੀਤਾ, ਅਸੀਂ ਮਹਿਜ਼ 2.5 3 2.75 ਸਾਲ ਸਾਨੂੰ ਹੋਏ ਆ, ਅਸੀਂ ਓਨੇ ਸਾਲਾਂ 'ਚ ਕਰਤਾ, ਫਿਰ ਉਹ ਕਿਹੜਾ ਕੰਮ ਆ ਜਿਹੜਾ ਮੁਲਾਜ਼ਮ ਵਰਗ ਨੂੰ ਦੀਂਦਾ ਨਹੀਂ ਇਹਨਾਂ ਨੇ ਕਰਤਾ?
ਇਹਨਾਂ ਨੇ ਵੇਖੋ ਸਾਡੇ ਨਾਲ ਕੀ ਖੇਡਿਆ ਨੇ। ਉਹਨਾਂ ਸਰਕਾਰਾਂ ਨੇ ਇਹ ਨਹੀਂ ਸੀ ਕੀਤਾ, ਸਾਡੇ ਤੇ ਕੋਈ ਨਵੇਂ ਰੂਲਸ ਨਹੀਂ ਅਪਲਾਈ ਕੀਤੇ। ਵੇਖੋ ਇਹਨਾਂ ਨੇ ਸਾਨੂੰ 20 ਸਾਲਾਂ ਦੇ ਬਾਅਦ ਕਾਲੇ ਪਾਣੀ ਦੀ ਸਜ਼ਾ ਦੇ ਦਿੱਤੀ। ਅਸੀਂ ਨੌਕਰੀ ਦੇ ਵਿੱਚ 20 ਸਾਲ ਨੌਕਰੀ ਕਰਦੇ ਰਹੇ, ਜਿੱਦਾਂ ਜੋ ਸਾਡੇ ਤੇ ਟਾਈਮ ਟਾਈਮ ਤੇ ਲੈਟਰ ਜਿਹੜੀਆਂ ਸਾਨੂੰ ਇਸ਼ੂ ਹੋਈਆਂ ਕਿ ਇਹਨਾਂ ਨੂੰ ਜਿਹੜੀਆਂ ਵਾ ਅਰਨਡ ਲੀਵ ਮਿਲੂਗੀ ਪਰ ਉਹਦੀ ਇਨਕੈਸ਼ਮੈਂਟ ਨਹੀਂ ਹੋਊਗੀ, ਜੋ ਸਾਡੇ ਤੇ ਸੀ ਉਹਨਾਂ ਨੂੰ ਪੜ੍ਹ ਕੇ ਤੇ ਇਹਨਾਂ ਨੇ ਨਵੇਂ ਰੂਲ ਬਣਾ ਦਿੱਤਾ। ਜਦੋਂ ਕਿ ਇਹ ਨਵੇਂ ਰੂਲ ਜਿਹੜੇ ਆ ਕੋਈ ਇਹਨਾਂ ਸਾਡੇ ਤੇ ਕੋਈ ਅਪਲਾਈ ਨਹੀਂ ਹੁੰਦੇ। ਸਾਡੇ ਨੋਟੀਫਿਕੇਸ਼ਨ ਦੇ ਵਿੱਚ 2011 ਦੇ ਵਿੱਚ ਜਦੋਂ ਅਸੀਂ ਰੈਗੂਲਰ ਹੋਏ ਆ, ਉਹਦੇ ਵਿੱਚ ਇਹ ਸਾਫ਼ ਗਵਰਨਰ ਦੇ ਸਾਈਨ ਹੋਏ ਲਿਖਿਆ ਹੈ ਕਿ ਪੰਜਾਬ ਸਿਵਲ ਸਰਵਿਸਿਜ਼ ਰੂਲ ਜਿਹੜੇ ਇਹਨਾਂ ਦੇ ਅਪਲਾਈ ਹੋਣਗੇ। ਬਟ ਇਹ ਸਰਕਾਰ ਦਾ ਇਹ ਵੇਖੋ ਬਦਲਾਵ, ਇਹਨਾਂ ਨੇ ਸਾਨੂੰ 20 ਸਾਲ ਬਾਅਦ ਸਾਨੂੰ ਸਜ਼ਾ ਦੇ ਕੇ ਬੈਕ ਫੁੱਟ ਤੇ ਲੈ ਆਏ ਨੇ। ਇਹ ਇਹਨਾਂ ਦਾ ਬਦਲਾਵ ਹੈ ਕਿ ਸਾਨੂੰ ਪਿੱਛੇ ਸੁੱਟ ਰਹੇ ਨੇ ਕਿ ਤੁਹਾਡੇ ਸਾਰੇ ਰਸਤੇ, ਇਹ ਸਾਡੇ ਸਾਰੇ ਰਸਤੇ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ, ਪਰ ਇਹਦੇ ਵਿੱਚ ਇਹ ਜਿਹੜੇ ਆ ਕਾਮਯਾਬ ਨਹੀਂ ਹੋਣਗੇ। ਸਾਰੀਆਂ ਬੈਠੇ ਨੇ ਸਾਡੇ ਭਾਈਚਾਰਕ ਜਥੇਬੰਦੀਆਂ ਵੀ ਬੈਠੀਆਂ। ਅਸੀਂ ਇਹ ਜਿਹੜਾ ਵਾ ਜੋ ਇਹ ਸੁਪਨਾ ਲੈ ਕੇ ਬੈਠੇ, ਅਸੀਂ ਇਹ ਪੂਰਾ ਨਹੀਂ ਹੋਣ ਦਿਆਂਗੇ। ਇਹ ਸਾਡੇ ਤੇ ਇਸ ਤਰ੍ਹਾਂ ਕੋਈ ਵੀ ਰੂਲ, ਨਵੇਂ ਰੂਲ ਅਪਲਾਈ ਨਹੀਂ ਕਰ ਸਕਦੇ। ਅਸੀਂ ਆਪਣਾ 6ਵਾਂ ਪੇ ਕਮਿਸ਼ਨ, ਅਸੀਂ ਆਪਣਾ ਡੀਏ, ਅਸੀਂ ਆਪਣਾ ਸਿੱਖਿਆ ਵਿਭਾਗ ਦੇ ਵਿੱਚ ਇੱਥੋਂ ਮਰਜ਼ ਹੋ ਕੇ ਹੀ ਜਾਵਾਂਗੇ।
ਅਧਿਆਪਕ ਖੁਸ਼ ਹੈ ਸਰਕਾਰ ਤੋਂ?
ਬਿਲਕੁਲ ਨਹੀਂ ਜੀ, ਅਸੀਂ ਬਿਲਕੁਲ ਅਸੀਂ
ਖੁਸ਼ੀ ਦੇਖੋ ਪਿੱਛੇ, ਖੁਸ਼ੀ ਦੇਖੋ ਪਿੱਛੇ, ਤੁਸੀਂ ਸਾਰੀ ਖੁਸ਼ੀ ਦੇਖ ਲਓ ਪਿੱਛੇ ਕਿੰਨੇ ਕੁ ਖੁਸ਼ ਆ।
ਹਾਂ, ਇਹ ਤਾਂ ਕਹਿੰਦੇ ਖੁਸ਼ ਬਹੁਤ ਨੇ, ਖੁਸ਼ਹਾਲ ਆ ਪੰਜਾਬ, ਭਗਵੰਤ ਸਿੰਘ ਮਾਨ ਕਹਿੰਦੇ।
ਬਹੁਤ ਸੋਹਣੀਆਂ ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਦਿਓ, ਕਿੰਨਾ ਖੁਸ਼ ਆ, ਦੇਖ ਲਓ ਆ ਕੇ।
ਇਹ ਸਿੰਘਾਪੁਰਾ
ਨਾਲੇ ਘਰ ਦੇ ਬਾਹਰ ਕੋਈ ਬੈਠਾ ਹੋਵੇ, ਕਿਸੇ ਨੂੰ ਪਤਾ ਹੀ ਨਾ ਹੋਵੇ ਵੀ ਇਹ ਬੈਠਾ ਕਿਉਂ ਆ। ਪੁੱਛਣ ਤਾਂ ਆ ਸਕਦੇ ਆ। 3 ਦਿਨ ਹੋ ਗਏ, ਨੀਲੀ ਛੱਤ ਜਿਹੜੀ ਰੱਬ ਨੇ ਸ਼ੁਕਰ ਕਰੋ ਮੀਂਹ ਨਹੀਂ ਪਾਇਆ, ਕੋਹਰਾ ਪਾ ਰਹੀ ਹੈ, ਉਹ ਵੀ ਛੱਤ ਹੈ ਨਹੀਂ ਉੱਪਰ, ਤੇ ਕਹਿੰਦੇ ਪਰਮਾਤਮਾ ਦੀ ਉਹਨੇ ਟੈਂਟ ਵੀ ਨਹੀਂ ਲਾਇਆ।
ਟੈਂਟ ਵੀ ਨਹੀਂ ਲਾਇਆ ਫਿਰ ਕੋਈ?
ਲੱਗਣ ਹੀ ਨਹੀਂ ਦਿੱਤਾ
ਏਦਾਂ ਛੋਟੇ ਬੱਚੇ ਇੱਥੇ ਤੁਸੀਂ ਤੁਰੇ ਫਿਰਦੇ ਦੇਖ ਲਓ, ਬਿਮਾਰ ਹੋ ਗਏ,
ਟੈਂਟ, ਇਹਨਾਂ ਲੱਗਣ ਹੀ ਨਹੀਂ ਦਿੱਤਾ।
ਟੈਂਟ ਇਹਨਾਂ ਨੇ ਭਾਜੀ ਲਾਉਣ
ਐਡਮਿਟ ਹੋ ਗਿਆ, ਕੌਣ ਜ਼ਿੰਮੇਦਾਰ ਹੈ? ਅਸੀਂ ਤਾਂ ਸਰਕਾਰ ਲਿਆਂਦੀ ਸੀਗੀ ਵੀ ਘੱਟੋ ਘੱਟ ਸਾਡਾ ਹੱਲ ਕਰਦੇ, ਇਹਨਾਂ ਨੇ ਹੱਲ ਤਾਂ ਛੱਡ ਸਾਡਾ ਤਾਂ ਗਲੇ ਹੀ ਫੜ ਲਿਆ, ਲਿਆ ਕੇ ਆ ਕੇ ਸੜਕਾਂ ਤੇ ਰੋਲਤਾ।
ਸਰਕਾਰ ਵੀ ਮੁਲਾਜ਼ਮਾਂ ਲਈ ਲਿਆਂਦੀ ਆ, ਕਹਿੰਦੇ ਵੋਟਾਂ ਪਾਈਆਂ ਧੜਾ ਧੜ।
ਮੁਲਾਜ਼ਮਾਂ ਨੇ ਤੇ ਇੱਕ ਦੇਖਿਆ ਸੀਗਾ ਵੀ ਸ਼ਾਇਦ ਇਹਨਾਂ ਦੇ ਵਿੱਚ ਕੋਈ ਕੁਆਲਿਟੀ ਹੈ ਜਿਹੜੀ ਸਾਡੀ ਸੁਣ ਲੈਣਗੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਕੋਈ ਸੁਣੀ ਹੈ। ਇਹਨਾਂ ਤਾਂ ਜਮਾਂ ਹੀ ਸੜਕ ਤੇ ਲਿਆ ਕੇ ਰੱਖਤਾ।
ਫਿਰ ਭਗਵੰਤ ਸਿੰਘ ਮਾਨ ਦੀ ਉਹ ਕੋਠੀ ਕਿਹੜੀ ਆ ਜਿਹੜੀ ਉਹ ਕਹਿੰਦੇ ਖੁੱਲੀ ਰਹਿੰਦੀ ਆ 24 ਘੰਟੇ, ਜਦੋਂ ਮਰਜ਼ੀ?
ਪਤਾ ਨਹੀਂ, ਸਾਨੂੰ ਤਾਂ ਕੋਈ ਕੋਠੀ ਮਿਲੀ ਨਹੀਂ। ਤੁਸੀਂ ਲੈ ਜਾਓ ਸਾਨੂੰ ਲੈ ਜਾਓ ਮੀਡੀਆ ਰਾਹੀਂ, ਅਸੀਂ ਦੇਖਾਂ ਨੇ ਕੋਠੀ ਵੀ ਆ
ਸਾਨੂੰ ਕੋਈ ਲੱਭੀ ਨਹੀਂ।
ਖੁੱਲੀ ਪਈ ਹੈ, ਇਹ ਦੇਖ ਲਓ, ਇਹ ਦੇਖੋ ਕੋਠੀ ਜਿਹੜੀ ਹੈ ਖੁੱਲੀ ਪਈ ਹੈ,
ਖੁੱਲੀ ਪਈ, ਉਹ ਦੇਖੋ ਸਾਹਮਣੇ, ਸਾਹਮਣੇ ਦੇਖ ਲਓ ਤਸਵੀਰ, ਦੇਖ ਲਓ ਖੁੱਲੀ ਕੋਠੀ ਦੀਆਂ ਤਸਵੀਰਾਂ।
ਤੁਹਾਨੂੰ ਜਾਣ ਨਹੀਂ, ਗਾਹਾਂ ਜਾਣ ਨਹੀਂ ਦਿੰਦੇ।
ਨਾ ਬਿਲਕੁਲ ਨਹੀਂ, ਇੱਥੇ ਬੈਠੇ ਹੋਏ ਅਸੀਂ 3 ਦਿਨ ਤੋਂ ਇਹਨਾਂ ਦੀ ਵੇਟ ਕਰ ਰਹੇ ਹਾਂ।
ਬੰਦ ਪਈ ਹੈ।
ਅਸੀਂ ਨਹੀਂ ਜਾ ਸਕਦੇ, ਤੁਸੀਂ ਆ ਜਾਓ ਇੱਥੇ।
ਅਸੀਂ ਅਪਰਾਧੀ ਨਹੀਂ ਆ।
ਅਸੀਂ ਨਹੀਂ ਜਾ ਸਕਦੇ, ਅਸੀਂ ਤਾਂ ਕਹਿੰਦੇ ਤੁਸੀਂ ਆ ਜਾਓ ਇੱਥੇ। ਅਸੀਂ ਤਾਂ ਇੱਥੇ ਹੀ ਬੈਠੇ, ਅਸੀਂ ਕਿਹੜਾ ਕੋਈ ਡਾਂਗਾ ਲੈ ਕੇ ਆਏ ਵੀ ਕਿਸੇ ਦਾ ਸਿਰ ਪਾੜਨ ਆਏ ਆ। ਟੀਚਰ ਆ, ਗੱਲ ਕਰਨ ਲਈ ਆਏ, ਮੀਟਿੰਗ 'ਚ ਹੱਲ ਨਹੀਂ।
ਤੂੰ ਤਾਂ ਗੱਲ ਕਰਨ ਦੀ ਆ ਗੱਲ ਕਰ।
ਤੁਸੀਂ ਮੰਨੋਗੇ ਨਹੀਂ ਵੀਰ ਜੀ, 70 ਮੀਟਿੰਗਾਂ ਹੋ ਚੁੱਕੀਆਂ, ਇੱਕ ਵਾਰ ਗੱਲ ਕੀ ਉਹੀ ਗੱਲ 70 ਵਾਰ ਕਰ ਚੁੱਕੇ ਆ, ਹਾਰ ਕੇ ਅਸੀਂ ਸੜਕ ਤੇ ਬੈਠ ਗਏ ਆ ਕੇ।
ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਬਣਾਉਣਾ ਹੁੰਦਾ, ਜੇਕਰ ਉਹੀ ਸੜਕਾਂ ਤੇ ਨੇ, ਉਹੀ ਹਾਹਾਕਾਰ ਮੱਚੀ ਹੋਈ ਹੈ, ਉਹੀ ਕਹਿੰਦੇ ਨੇ ਕਿ ਸਾਡੀਆਂ ਮੰਗਾਂ ਨਹੀਂ ਪੂਰੀਆਂ, ਫਿਰ ਭਵਿੱਖ ਕੀ ਬਣੂ ਪੰਜਾਬ ਦਾ?
ਤੁਸੀਂ ਇਹ ਦੱਸੋ ਵੀ ਟੀਚਰ ਇੱਕ ਸਿਰਜਣਹਾਰ ਆ ਹਰੇਕ ਮਹਿਕਮੇ ਦਾ। ਆ ਜਿਹੜੇ ਪੁਲਿਸ ਮੁਲਾਜ਼ਮ ਵਿਚਾਰੇ ਬੈਠੇ ਆ ਨਾ, ਇਹ ਵੀ ਕਿਸੇ ਟੀਚਰਾਂ ਦੇ ਪੜ੍ਹੇ ਹੋ। ਤੁਸੀਂ ਵੀ ਅੱਜ ਮੀਡੀਆ ਕਵਰੇਜ ਕਰ ਰਹੇ ਹੋ, ਇਹ ਵੀ ਕਿਸੇ ਟੀਚਰ ਦੇ ਪੜ੍ਹਾਇਆ। ਤੁਹਾਨੂੰ ਟੀਚਰ ਨੇ ਕਿਸੇ ਨੇ ਕਿਹਾ ਵੀ ਆਪਣੇ ਨਾਲ ਕੀ ਕਹਿੰਦੇ ਟੀਚਰਾਂ ਨੂੰ ਕੁੱਟ ਦੋ? ਤੁਸੀਂ ਵੀ ਕਿਸੇ ਦੇ ਉੱਤੇ ਤਸ਼ੱਦਦ ਕਰਨ ਲੱਗਿਆ ਨਾ ਸੋਚੋਗੇ ਜ਼ਰੂਰ ਵੀ ਮੈਨੂੰ ਕਿਸੇ ਗੁਰੂ ਨੇ ਪੜ੍ਹਾਇਆ ਹੈ। ਤੇ ਗੁਰੂਆਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈ, ਤੇ ਅਸੀਂ ਉਹਦਾ ਸਤਿਕਾਰ ਨਹੀਂ ਕਰਦੇ। ਜਦੋਂ ਇੱਕ ਧੀ, ਇੱਕ ਬੱਚੇ ਹੀ ਸੜਕ ਤੇ ਆ ਗਏ, ਫਿਰ ਦੱਸੋ ਕਿਹੜੀ ਕ੍ਰਾਂਤੀ ਦੀ ਗੱਲ ਕਰ ਰਹੇ ਹੋ ਤੁਸੀਂ?
ਕਿਹੜੀ ਕ੍ਰਾਂਤੀ ਹੈ?
ਦੱਸੋ ਕਿਹੜੀ ਕ੍ਰਾਂਤੀ ਹੈ?
ਤਸ਼ੱਦਦ ਹੋਇਆ ਤੁਹਾਡੇ ਤੇ?
ਤਾਂ ਹੋਰ ਆਹ ਦੇਖੋ ਸਾਹਮਣੇ ਕੈਮਰਾ, ਅਧਿਆਪਕਾਂ ਤੋਂ ਤਾਂ ਸਾਡੇ ਅਧਿਆਪਕ ਦਿਵਸ ਤੇ ਟੀਚਰ ਡੇ ਤੇ ਇਹਨਾਂ ਨੇ ਸਾਡੇ ਡੰਡੇ ਲਾਠੀ ਚਾਰਜ ਕੀਤਾ, ਪਾਣੀ ਦੀਆਂ ਬੁਛਾਰਾਂ ਕੀਤੀਆਂ ਵੀ ਇਹ ਆਉਣ ਨਾ ਮੰਗਣ ਵਾਸਤੇ।
ਅਧਿਆਪਕ ਦਿਵਸ ਤੇ
ਅਸੀਂ ਤਾਂ ਜਾਂਦੇ ਹੀ ਨਹੀਂ ਸੀ ਜੇ ਸਾਡੀ ਲੈਟਰ ਆ ਜਾਂਦੀ ਤਾਂ। ਸਾਨੂੰ ਕੀ ਲੋੜ ਪਈ ਸੀ ਉੱਥੇ ਜਾ ਕੇ? ਇੱਥੇ ਸੜਕਾਂ ਦੇ ਉੱਤੇ ਖਰਾਬ ਕਰਕੇ ਆ ਰਹੇ ਆ ਟਾਈਮ। ਤੁਸੀਂ ਇਹ ਦੇਖੋ ਵੀ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਮਿਹਨਤ ਕਰੋ ਤੇ ਭੁੱਖੇ ਕਿਉਂ ਮਰੋ, ਭੁੱਖੇ ਮਰ ਕੇ ਸੜਕਾਂ ਤੋਂ ਕਿਉਂ ਆਓ? ਹੁਣ ਮੇਰੀ ਗੱਲ ਦੱਸੋ, ਅਸੀਂ ਐਮਐਸਸੀ, ਐਮਐਸਸੀ IT, MTech ਸਾਰੇ ਇੱਥੇ ਬੈਠੇ ਆ, ਕੀ ਅਸੀਂ ਪੜ੍ਹੇ ਲਿਖੇ ਨਹੀਂ ਆ? ਪੜ੍ਹੇ ਲਿਖੇ ਆ ਨਾ, ਤਾਂ ਹੀ ਤਾਂ ਅਸੀਂ ਇੱਥੇ ਆ ਗਏ। ਤੇ ਜੇ ਇਦਾਂ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਫਿਨਲੈਂਡ ਪਹੁੰਚ ਜਾਣ ਤੇ ਕੀ ਰਹਿ ਜੂਗੀ ਪੰਜਾਬ ਸਰਕਾਰ ਦੀ?
ਉਹ ਤਾਂ ਕਹਿੰਦੇ ਅੰਗਰੇਜ਼ ਬੁਲਾਵਾਂਗੇ ਇੱਥੇ ਨੌਕਰੀ।
ਅੰਗਰੇਜ਼ ਬੁਲਾ ਲਓ ਤੇ ਆ ਦਿਖਾ ਦਿਓ, ਫਿਰ ਬਿਠਾ ਦਿਖਾਓ, ਦੇਖਦੀ ਆ ਮੈਂ ਕਿਹੜਾ।
ਅੰਗਰੇਜ਼ ਆਣਗੇ ਨਾ, ਅੰਗਰੇਜ਼ ਆਣਗੇ ਤਾਂ ਉਹ ਸੰਗਰੂਰ ਨਹੀਂ ਲੈ ਕੇ ਆਏਗਾ।
ਹਾਂਜੀ,
ਉਹਨੂੰ ਪਤਾ ਹੈ ਕਿ ਉਹਦੇ ਘਰ ਦੇ ਬਾਹਰ ਕੀ ਲੱਗਿਆ ਹੋਇਆ, ਕਿਵੇਂ ਜਿਹੜੇ ਆ ਲੋਕ ਬਾਹਰ ਆ ਕੇ ਬੈਠੇ ਆ, ਉਹ ਵੀ ਉਹ ਸਿੱਖਿਅਕ ਵਰਗ ਆ ਕੇ ਬੈਠਾ ਆ।
ਹਾਂ।
ਅਸੀਂ ਜਿਹੜੇ ਆ, ਅਸੀਂ ਬੱਚਿਆਂ ਦੀ, ਅਸੀਂ ਜਿਹੜਾ ਆਪਣੇ ਆਉਣ ਵਾਲੇ ਸਮੇਂ ਦੀ ਨੀਂਹ ਜਿਹੜੀ ਆ ਮਜ਼ਬੂਤ ਕਰਦੇ ਆ, ਲੇਕਿਨ ਇਹ ਸਾਡੀਆਂ ਹੀ ਜੜ੍ਹਾਂ ਜਿਹੜੀਆਂ ਖੋਖਲੀਆਂ ਕਰੀ ਜਾ ਰਹੇ। ਅਸੀਂ ਅੱਜ ਦੇ ਨਹੀਂ ਖੜੇ, 20 ਸਾਲਾਂ ਤੋਂ ਇਹ ਸਾਨੂੰ ਬਾਰ-ਬਾਰ ਸੁਸਾਇਟੀ ਕਹਿੰਦੇ ਕਿ ਸੁਸਾਇਟੀ ਪੰਜਾਬ ਸਰਕਾਰ ਦੀ ਨਹੀਂ ਬਣਾਈ ਹੋਈ? ਕੀ ਸੁਸਾਇਟੀ ਜਿਹੜੀ ਪੰਜਾਬ ਸਰਕਾਰ ਤੋਂ ਬਾਹਰਲੀ ਬਣੀ ਹੋਈ ਹੈ? ਜੇ ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਨਹੀਂ, ਪੰਜਾਬ ਸਰਕਾਰ ਦੇ ਅਧੀਨ ਸੁਸਾਇਟੀ ਬਣੀ ਹੈ, ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਆ, ਲੇਕਿਨ ਇਹ ਮੰਨਣ ਤੋਂ ਇਨਕਾਰ ਕਰ ਰਹੇ।
ਜਦੋਂ ਸਰ ਸਕੂਲ ਦੇ ਵਿੱਚ ਸੇਮ ਲਾਈਨ ਤੇ ਜਾਂਦੇ ਆ।
ਇਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲਿਖ ਕੇ ਦਿੱਤਾ ਸੀ। ਇਹ ਤਾਂ ਜ਼ੁਬਾਨੀ ਤਾਂ ਲੋਕ ਮੁੱਕਰਦੇ ਹੁੰਦੇ, ਤਾਂ ਲਿਖ ਕੇ ਮੁੱਕਰ ਰਹੇ ਆ। ਇਹਨਾਂ ਨੇ ਮੈਨੀਫੈਸਟੋ ਦੇ ਵਿੱਚ ਸਭ ਤੋਂ ਉੱਪਰ ਸਾਡੀ ਡਿਮਾਂਡ ਰੱਖੀ ਸੀ ਕਿ ਤੁਹਾਨੂੰ ਅਸੀਂ ਆਂਦੇ ਹੀ ਡਿਪਾਰਟਮੈਂਟ ਦੇ ਵਿੱਚ ਮਰਜਿੰਗ ਕਰਾਂਗੇ। ਆ ਡੀਏ ਦੀ ਹੋ ਗਈ ਜਾਂ ਕੋਈ ਪੇ ਕਮਿਸ਼ਨ ਹੋ ਗਿਆ, ਇਹ ਤਾਂ ਇਹਨਾਂ ਨੂੰ ਇਹ ਮਤਲਬ ਬਹੁਤ ਛੋਟੀਆਂ ਮੰਗਾਂ ਸੀ। ਸਭ ਤੋਂ ਵੱਡੀ ਜਿਹੜੀ ਸੀਗੀ ਸਾਨੂੰ ਸਿੱਖਿਆ ਵਿਭਾਗ 'ਚ ਮਰਜਿੰਗ ਦੀ ਮੰਗ ਸੀ, ਤੇ ਇਹ ਤਾਂ ਸਾਡੀਆਂ ਨਿੱਕੀਆਂ ਨਿੱਕੀਆਂ ਮੰਗਾਂ ਨਹੀਂ ਪੂਰੀਆਂ ਕਰਦੇ। ਇਹ ਜੇ ਇਹਨਾਂ ਦੀ ਬਦਲਾਅ ਦੀ ਸਰਕਾਰ ਹੈ ਨਾ, ਤਾਂ ਫਿਰ ਇਹ ਵਾਕਈ ਬਦਲਾਅ ਦੀ ਸਰਕਾਰ ਹੈ, ਕਿਉਂਕਿ ਜਿਹੜੇ ਮੁਲਾਜ਼ਮ, ਜਿਹੜੇ ਸਿੱਖਿਅਕ ਵਰਗ ਹੈ ਨਾ, ਉਹਨਾਂ ਦਾ ਕੰਮ ਹੁੰਦਾ ਆ ਸਕੂਲਾਂ ਦੇ ਵਿੱਚ ਆਪਣੇ ਜਿਹੜੇ ਆ, ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਆ ਜਿਨ੍ਹਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਸਾਧਨ ਨਹੀਂ ਹੁੰਦਾ। ਉਹ ਬੱਚੇ ਸਾਡੇ ਕੋਲ ਆਉਂਦੇ ਆ ਔਰ ਉਹੀ ਬੱਚੇ ਪੜ੍ਹ ਪੜ੍ਹ ਕੇ ਅੱਜ ਅਮਰੀਕਾ, ਕੈਨੇਡਾ, ਦੂਜੇ ਦੇਸ਼ਾਂ ਦੇ ਵਿੱਚ ਵੀ ਬੈਠੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਬੁਨਿਆਦਾਂ ਵੀ ਕੱਚੀਆਂ ਸੀਗੀਆਂ, ਉਹ ਸਾਡੇ ਕਰਕੇ ਬੈਠੇ ਆ। ਕਿਉਂ? ਕਿਉਂਕਿ ਜਦੋਂ ਅਸੀਂ ਆਏ ਸੀ 2005 ਦੇ ਵਿੱਚ, ਤਾਂ ਅਸੀਂ ਇੱਕ ਵਿਭਾਗ ਦੀ ਇੱਕ ਜਿਹੜੀ ਆ ਨੀਂਹ ਪੱਕੀ ਕਰ ਦਿੱਤੀ ਸੀਗੀ, ਤੇ ਅੱਜ ਸਾਡੀਆਂ ਹੀ ਬੁਨਿਆਦਾਂ ਇਹ ਹਿਲਾ ਰਹੇ ਹੈਗੇ ਆ। ਤੇ ਅਸੀਂ ਸੜਕਾਂ ਤੇ ਆਉਣ ਤੋਂ ਕਿਉਂ ਮਜਬੂਰ ਹੋਏ ਆ? ਕਿ ਅਸੀਂ ਤਾਂ ਸਕੂਲਾਂ ਦੇ ਵਿੱਚ ਬੈਠ ਕੇ ਬੱਚਿਆਂ ਨੂੰ ਪੜ੍ਹਾਉਣ ਦੇ, ਅਸੀਂ ਆਨਲਾਈਨ ਜਿਹੜੇ ਟੈਕਨੀਕਲ ਐਜੂਕੇਸ਼ਨ ਦੇਣ ਦੇ ਲਈ ਆਏ ਸੀ, ਨਾ ਕਿ ਸੜਕਾਂ ਤੇ ਰੁਲਣ ਦੇ ਲਈ ਆਏ ਸੀ। ਪਰ ਅਸੀਂ ਕਿਉਂ ਮਜਬੂਰ ਹੋਏ ਆ? ਕਿਉਂਕਿ ਅਸੀਂ 20 ਸਾਲਾਂ ਤੋਂ ਸਾਡੇ ਜਿਹੜੇ 2005 ਤੋਂ ਅਸੀਂ ਬੱਚੇ ਪੜ੍ਹਾਏ ਆ ਨਾ, ਉਹ 20 ਸਾਲਾਂ ਤੋਂ ਤੁਸੀਂ ਦੇਖੋ ਕਿ ਉਹ ਬੱਚੇ ਜਵਾਨ ਹੋ ਕੇ ਉਹ ਵੀ ਆਪਣਾ ਕਰੀਅਰ ਬਣਾ ਰਹੇ ਕਿ, ਲੇਕਿਨ ਆਹ ਸਾਡੇ ਛੋਟੇ ਛੋਟੇ ਬੱਚੇ ਆ ਨਾ ਜਿਹੜੇ, ਇਹ ਸੜਕਾਂ ਤੇ ਰੁਲ ਰਹੇ ਆ। ਅਸੀਂ ਲੋਕਾਂ ਦਾ ਭਵਿੱਖ 20 ਸਾਲਾਂ ਤੋਂ ਬਣਾ ਰਹੇ ਆ। 20 ਸਾਲਾਂ ਤੋਂ ਤੁਸੀਂ ਲਗਾ ਲਓ ਵੀ ਜੇ 6000 ਕੰਪਿਊਟਰ ਦੇ ਕੋਲੋਂ 50 ਬੱਚਾ ਵੀ ਇੱਕ 10ਵੀਂ ਦੇ ਵਿੱਚੋਂ ਜਾਂ ਪਲੱਸ 2 ਦੇ ਵਿੱਚੋਂ 100 ਬੱਚਾ ਨਿਕਲਦਾ ਹੋਗਾ, ਤਾਂ ਅੱਜ ਤੱਕ ਕਿੰਨੇ ਬੱਚੇ 20 ਸਾਲਾਂ 'ਚ ਨਿਕਲ ਗਏ ਹੋਣਗੇ। ਪਰ ਸਾਡੇ ਆਪ ਦੇ ਬੱਚੇ ਸੜਕਾਂ ਤੇ ਰੁਲ ਰਹੇ ਆ। ਅਸੀਂ ਦੱਸੋ ਇਸ ਸਰਕਾਰ ਦਾ ਕੀ ਮਾੜਾ ਕੀਤਾ ਆ? ਅਸੀਂ ਗਵਰਨਮੈਂਟ ਨੂੰ ਇਸ ਕਰਕੇ ਨਹੀਂ ਸੀ ਲੈ ਕੇ ਆਏ ਇਸ ਗਵਰਨਮੈਂਟ ਨੂੰ ਕਿ ਜਿਹੜਾ ਆ ਕਿ ਅਸੀਂ ਸੜਕਾਂ ਤੇ ਰੁਲੀਏ। ਅਸੀਂ ਇੱਕ ਬਦਲਾਅ ਦੇ ਲਈ ਲੈ ਕੇ ਆਏ ਸੀਗੇ ਕਿ ਜੋ ਪਹਿਲੀਆਂ ਸਰਕਾਰਾਂ ਨੇ ਗਲਤੀ ਕੀਤੀ ਕਿ ਸ਼ਾਇਦ ਇਹ ਪੜ੍ਹੇ ਲਿਖੇ ਵਰਗ ਦੀ ਜਿਹੜੀ ਆ ਗੱਲ ਨੂੰ ਸਮਝੇਗੀ, ਲੇਕਿਨ ਇਹਨੇ ਉਸ ਚੀਜ਼ ਨੂੰ ਨਹੀਂ ਸਮਝਿਆ। ਇਹਨੇ ਸਾਨੂੰ ਸੜਕਾਂ ਤੇ ਰੋਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਹ ਆਪਣੇ ਵਾਅਦੇ ਤੋਂ ਮੁੱਕਰ ਗਏ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਜਿਹੜਾ ਆ ਪੰਜਾਬ ਦੇ ਵਿੱਚੋਂ ਇੱਕਦਮ ਇਹਨਾਂ ਦਾ ਜਿਹੜਾ ਆ ਸਫਾਇਆ ਕਰਕੇ ਛੱਡਾਂਗੇ, ਜੇਕਰ ਇਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ।
ਉਹ ਫਿਰ ਕਿਹੜੀ ਸਿੱਖਿਆ ਕ੍ਰਾਂਤੀ ਹੈ ਜਿਹੜੀ ਸਿੱਖਿਆ ਕ੍ਰਾਂਤੀ ਕਹਿੰਦੇ ਆ ਕਿ ਦਿੱਲੀ ਮਾਡਲ ਲਿਆਉਣਾ ਅਸੀਂ, ਸਿੱਖਿਆ ਕ੍ਰਾਂਤੀ ਅਸੀਂ ਲਿਆਂਦੀ, ਸਿੱਖਿਆ ਦਾ ਪੱਧਰ ਉੱਚਾ ਕਰਾਂਗੇ, ਫਿਰ ਉਹ ਕਿਹੜੀ ਸਿੱਖਿਆ ਕ੍ਰਾਂਤੀ ਹੈ?
ਸਿੱਖਿਆ ਕ੍ਰਾਂਤੀ ਵੇਖ ਲਓ, ਸੜਕਾਂ ਤੇ ਰੁਲਦੀ ਪਈ।
ਹਾਂ
ਸਿੱਖਿਆ ਕ੍ਰਾਂਤੀ ਆ ਜੇ ਵੀ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਸਮਾਜ ਦਾ ਸਿਰਜਣਹਾਰ, ਜਿਨ੍ਹਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਐਜੂਕੇਸ਼ਨ ਦੇ ਕੇ ਡਾਕਟਰ, ਇੰਜੀਨੀਅਰ, ਵਕੀਲ ਬਣਾਉਣਾ, ਡੀਸੀ, ਜੱਜ ਬਣਾਉਣਾ, ਤੇ ਉਹ ਸਕੂਲ ਤੋਂ ਛੁੱਟੀਆਂ ਲੈ ਲੈ ਕੇ ਤੇ ਉਹਦੇ ਆਪਣਾ ਭਵਿੱਖ ਜਿਹੜਾ ਉਹ ਬਣਾਉਣ ਡਏ ਆ ਸੜਕਾਂ ਤੇ ਰੁੱਲ ਰੁੱਲ ਕੇ।
ਹਾਂ ਹਾਂ।
ਤੇ ਸਿੱਖਿਆ ਕ੍ਰਾਂਤੀ ਇਹਨਾਂ ਦੀ ਇਸ ਤਰ੍ਹਾਂ ਦੀ ਜੇ ਵੀ ਸਿੱਖਿਆ ਕ੍ਰਾਂਤੀ ਸਾਰੀ ਸੜਕਾਂ ਤੇ ਰੁਲਦੀ ਫਿਰਨ ਡਈ।
ਕੀ ਸੰਕੇਤ ਜਾਂਦਾ ਫਿਰ ਜੇ ਅਧਿਆਪਕ ਹੀ ਸੜਕ ਤੇ, ਫਿਰ ਅੱਗੇ ਨੂੰ ਕੀ ਸੰਕੇਤ ਜਾਂਦਾ ਜਿਨ੍ਹਾਂ ਨੇ ਪੜ੍ਹਨਾ ਲਿਖਣਾ ਬਣਨਾ?
ਅੱਗੇ ਸੰਕੇਤ ਇਹੋ ਹੀ ਆ ਵੀ ਦੇਸ਼ ਦਾ ਬੇੜਾ ਗਰਕ ਹੈ। ਇਹ ਜਿਹੜੀਆਂ ਕਾਰਪੋਰੇਟ ਸਰਕਾਰਾਂ ਆ, ਇਹ ਦੇਸ਼ ਨੂੰ ਬਿਲਕੁਲ ਥੱਲੇ ਲਾਉਣਗੀਆਂ, ਕਿਉਂਕਿ ਜਦੋਂ ਅਧਿਆਪਕ ਰੁੱਲ ਗਏ, ਸੋਚੋ ਜਿਹੜੇ ਅਧਿਆਪਕ ਸਮਾਜ ਦੇ ਸਿਰਜਣਹਾਰ ਆ, ਜੇ ਉਹ ਰੁੱਲ ਗਏ, ਜੇ ਉਹਨਾਂ ਨੂੰ ਹੱਕ ਨਹੀਂ ਮਿਲ ਰਹੇ, ਉਹ ਪੜ੍ਹੇ ਲਿਖੇ ਨੇ, ਉਹ ਹੱਕਾਂ ਤੋਂ ਮਤਲਬ ਜਾਣੂ ਨੇ, ਉਹ ਹੱਕਾਂ ਪ੍ਰਤੀ ਜਾਗਰੂਕ ਨੇ ਔਰ ਹੱਕ ਉਹਨਾਂ ਦੇ ਬਣਦੇ ਹੱਕ ਆ।
ਹੂੰ ਹੂੰ ਹੂੰ
ਇਹ ਨਹੀਂ ਕੋਈ ਵੀ ਉਹ ਮੰਗ ਰਹੇ ਜੋ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ। ਉਹ ਆਪਣੇ ਬਣਦੇ ਹੱਕ ਜਿਹੜੇ ਆ ਉਹ ਮੰਗ ਰਹੇ ਆ ਜੋ ਉਹਨਾਂ ਦੇ ਨੋਟੀਫਿਕੇਸ਼ਨ 'ਚ ਲਿਖੇ ਆ। ਸਾਡਾ ਸਰ ਜਿਹੜਾ ਨੋਟੀਫਿਕੇਸ਼ਨ ਉਹ 2011 'ਚ ਹੋਇਆ ਸੀ, 2011 'ਚ, ਉਹ ਅੱਜ ਤੱਕ ਸਾਡੇ ਤੇ ਲਾਗੂ ਨਹੀਂ ਕੀਤਾ। ਕਦੀ ਇਸ ਤਰ੍ਹਾਂ ਵੀ ਹੁੰਦਾ ਵੀ ਸਰਕਾਰ ਕੁਝ ਲਿਖ ਕੇ ਆਪ ਹੀ ਦਵੇ ਤੇ ਆਪ ਹੀ ਉਸ ਨੂੰ ਲਾਗੂ ਨਾ ਕਰੇ? ਤੇ ਫਿਰ ਤੁਸੀਂ ਵੇਖ ਸਕਦੇ ਜੇ ਵੀ ਜੇ ਅਧਿਆਪਕਾਂ ਦਾ ਫਿਊਚਰ ਆ ਸੜਕਾਂ ਤੇ ਬਹਿਣ ਵਾਲਾ, ਤੇ ਫਿਰ ਇਸ ਤੋਂ ਅੱਗੇ ਵਾਲੀ ਜਨਰੇਸ਼ਨ ਦਾ ਫਿਊਚਰ ਕੀ ਹੋਊਗਾ? ਫਿਰ ਕਹਿੰਦੇ ਵੀ ਜਿਹੜੇ ਬੱਚੇ ਆ ਬਾਹਰ ਚਲੇ ਗਏ, ਬਾਹਰ ਚਲੇ ਗਏ, ਬਾਹਰ ਜਾ ਕੇ ਮਜ਼ਦੂਰੀ ਕਰਦੇ ਆ, ਬਾਹਰ ਜਾ ਕੇ ਪੈਸੇ ਕਮਾਉਂਦੇ। ਕੀ ਕਰਨਗੇ ਫਿਰ ਬੱਚੇ? ਫਿਰ ਬਾਹਰ ਹੀ ਜਾਣਗੇ ਨਾ। ਇਹ ਤਾਂ ਆਪ ਮਜਬੂਰ ਕਰ ਰਹੇ ਆਪਣੀ ਨਵੀਂ ਜਨਰੇਸ਼ਨ ਨੂੰ ਕਿ ਤੁਹਾਨੂੰ ਅਸੀਂ ਇੱਥੇ ਰੁਜ਼ਗਾਰ ਨਹੀਂ ਦੇਣਾ, ਤੁਸੀਂ ਬਾਹਰ ਜਾ ਕੇ ਅੰਗਰੇਜ਼ਾਂ ਦੀ ਗੁਲਾਮੀ ਕਰੋ।
ਹਰਾ ਪੈਨ ਨਹੀਂ ਲੱਗਿਆ ਜੀ ਫਿਰ? ਉਹ ਜਿਹੜੇ ਹਰੇ ਪੈਨ ਦੀ ਗੱਲ ਭਗਵੰਤ ਸਿੰਘ ਮਾਨ ਕਰਦੀ ਵੀ ਹਰਾ ਪੈਨ ਚੱਲੂਗਾ ਆਮ ਲੋਕਾਂ ਦੇ ਹੱਕ 'ਚ, ਉਹ ਨਿਕਲਿਆ ਨਹੀਂ ਤੁਹਾਡੇ ਹੱਕ 'ਚ?
ਕੋਈ ਜੀ ਨਿਕਲਿਆ ਨਹੀਂ ਹੈ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ। ਇਹ ਹਰਾ ਪੈਨ ਜਿਹੜਾ ਸਾਡਾ ਬੇੜਾ ਗਰਕ ਕਰ ਰਿਹਾ ਜੇ।
ਹਾਂ
ਇਹ ਅਸੀਂ ਇੰਨੇ ਐਜੂਕੇਟਿਡ, ਅਸੀਂ ਇੰਨੀਆਂ ਇੰਨੀਆਂ ਕੁਆਲੀਫਿਕੇਸ਼ਨਾਂ, ਡਿਗਰੀਆਂ ਲੈ ਕੇ ਇੱਥੇ ਆਏ ਹਾਂ, ਟੈਸਟ ਕਲੀਅਰ ਕਰਕੇ ਆਏ ਹਾਂ। ਅਸੀਂ ਹਰ ਤਰ੍ਹਾਂ ਨਾਲ ਅਸੀਂ ਆਪਣੇ ਕੁਆਲੀਫਿਕੇਸ਼ਨ ਤੋਂ ਕਿਤੋਂ ਪਿੱਛੇ ਨਹੀਂ ਗਏ। ਜਦੋਂ ਅਸੀਂ ਸਕੂਲਾਂ 'ਚ ਆਏ ਸੀ, ਅਸੀਂ ਇਹ ਨੀਂਹ ਨੂੰ ਮਜ਼ਬੂਤ ਕਰਨ ਆਏ ਸੀ, ਐਜੂਕੇਸ਼ਨ ਨੂੰ ਅੱਗੇ ਲਿਜਾਣ ਲਈ ਆਏ ਸੀ। ਇਹਨਾਂ ਨੇ ਸਾਡਾ ਇੱਕ ਬੱਚਿਆਂ ਦੇ ਸਾਹਮਣੇ ਕੀ ਇੰਪ੍ਰੈਸ਼ਨ ਪੈ ਰਿਹਾ ਕਿ ਇਹ ਅਧਿਆਪਕ ਹੈ ਵੱਖਰੇ ਹੀ ਹੈਗੇ ਆ, ਕੰਪਿਊਟਰ ਅਧਿਆਪਕ ਹੈ ਵੱਖਰੇ ਹੀ ਹੈਗੇ ਆ, ਸਕੂਲਾਂ 'ਚ ਵੱਖਰੇ ਹੀ ਹੈਗੇ ਆ, ਇਹਨਾਂ ਦਾ ਕੋਈ ਵਜੂਦ ਨਹੀਂ ਹੈਗਾ ਸਕੂਲ 'ਚ। ਕਿ ਅਸੀਂ ਇੰਨੀਆਂ ਇੰਨੀਆਂ ਪੜ੍ਹਾਈਆਂ ਕਰਕੇ ਅਸੀਂ ਕਾਲਜ ਲੈਵਲ ਤੱਕ ਪੜ੍ਹਾ ਕੇ ਆਏ ਹਾਂ ਬੱਚਿਆਂ ਨੂੰ, ਠੀਕ ਹੈ ਨਾ? ਉਹ ਸਾਨੂੰ ਅੱਜ ਪਛਾਣਦੇ ਆ, ਜਿਹੜੀ ਜਿਹੜੀ ਪੋਸਟਾਂ 'ਤੇ ਉਹ ਬੈਠੇ ਆ, ਉਹ ਅੱਜ ਵੀ ਸਾਡੀ ਰਿਸਪੈਕਟ ਕਰਦੇ ਆ। ਤੇ ਅੱਜ ਅਸੀਂ ਜ਼ਮੀਨ 'ਤੇ ਜਿਹੜੇ ਵਿਚਾਰੇ ਥੱਲੇ ਬਹਿ ਕੇ ਪੜ੍ਹਦੇ ਹੁੰਦੇ ਸੀ, ਉਹਨਾਂ ਨੂੰ ਅਸੀਂ ਕੰਪਿਊਟਰਾਂ 'ਤੇ ਬਿਠਾ ਕੇ ਕੰਪਿਊਟਰ ਦੀ ਦੁਨੀਆ ਦੇ ਨਾਲ ਜਾਗਰੂਕ ਕਰਾਇਆ, ਇੰਟਰਨੈਟ ਦੇ ਨਾਲ ਜੋੜਿਆ। ਇਹਨਾਂ ਦੇ ਸਕੂਲ ਵੀ ਸਾਡੀ ਐਜੂਕੇਸ਼ਨ ਕਰਕੇ ਚੱਲ ਰਹੇ ਜੇ, ਜੋ ਅਸੀਂ ਪੜ੍ਹ ਕੇ ਆਏ ਸੀ। ਹਰ ਕੰਮ ਆਨਲਾਈਨ ਹੋ ਗਿਆ ਜੇ, ਤੁਸੀਂ ਵੇਖਦੇ ਪਏ ਹੋ, ਹਰ ਇੱਕ ਡਾਟਾ ਆਨਲਾਈਨ ਚੜ੍ਹਦਾ ਹੈ। ਅੱਜ ਜੇ ਅਸੀਂ ਛੁੱਟੀ ਕਰਕੇ ਆਏ ਤਾਂ ਉਹਨਾਂ ਨੂੰ ਉੱਥੇ ਬਹੁਤ ਪ੍ਰੋਬਲਮ ਹੋ ਰਹੀ ਕਿ ਤੁਸੀਂ ਛੁੱਟੀ ਕਿਉਂ ਲੈ ਲਈ, ਸਾਡੇ ਤਾਂ ਕੰਮ ਰੁਕ ਜੂਗਾ, ਸਾਡੀ ਜਿਹੜੀ ਸਿੱਖਿਆ ਨੀਤੀ ਦਾ ਕੀ ਬਣੂਗਾ, ਜੋ ਆਨਲਾਈਨ ਕੰਮ ਹੈ ਡਾਕ ਕੌਣ ਕੱਢੂਗਾ, ਬੱਚਿਆਂ ਨੂੰ ਕੌਣ ਪੜ੍ਹਾਏਗਾ, ਤੁਹਾਡੇ ਪੀਰੀਅਡ ਕੌਣ ਲਏਗਾ। ਫਿਰ ਜੇ ਇਹ ਸਮੱਸਿਆਵਾਂ ਸਾਰੀਆਂ ਸਕੂਲਾਂ ਵਾਲਿਆਂ ਨੂੰ ਪਤਾ ਤਾਂ ਪੰਜਾਬ ਸਰਕਾਰ ਨੂੰ ਨਹੀਂ ਪਤਾ? ਜੋ ਸਾਰਾ ਕੰਮ ਉਹਨਾਂ ਨੇ ਆਨਲਾਈਨ ਕਰ ਦਿੱਤਾ ਹੈਗਾ, ਹਰ ਡਾਟਾ ਹਰ ਚੀਜ਼ ਆਨਲਾਈਨ ਹੈਗੀ ਹੈ, ਤੇ ਉਹ ਹੁਣ ਸਾਨੂੰ ਕਿਉਂ ਨਹੀਂ ਅੱਗੇ ਲਿਜਾਣਾ ਚਾਹੁੰਦੀ? ਕੀ ਚਾਹੁੰਦੇ ਆ ਉਹ?
ਆਪਦੇ ਆਪ ਨੂੰ ਹੀ ਲੱਗਦਾ ਵੀ ਜੇ ਇੰਨਾ ਪੜ੍ਹ ਕੇ ਯਾਰ ਧਰਨੇ ਪ੍ਰਦਰਸ਼ਨ ਕਰਨੇ ਸੀ, ਫਿਰ ਕੀ ਲੋੜ ਆ ਇੰਨਾ ਪੜ੍ਹਨ ਦੀ? ਇੰਨਾ ਪੜ੍ਹ ਲਿਖ ਕੇ ਵੀ ਸੜਕਾਂ ਤੇ ਅਖੀਰ ਨੂੰ ਆਉਣਾ, ਸਾਹਮਣੇ ਪੁਲਿਸ ਦੀਆਂ ਡਾਂਗਾਂ ਨੇ, ਏਡੇ ਏਡੇ ਬੈਰੀਕੇਡ ਨੇ।
ਦੇਖੋ ਜੀ, 2000 ਦੇ ਸਾਲ 2002 ਦੇ ਵਿੱਚ ਜਦੋਂ ਲੋਕਾਂ ਨੂੰ ਕੰਪਿਊਟਰ ਬਾਰੇ ਕੁਝ ਨਹੀਂ ਪਤਾ ਹੁੰਦਾ ਸੀ, ਅਸੀਂ ਉਸ ਸਮੇਂ MTech, MCA, BCA, BTech ਦੇ ਸਟੂਡੈਂਟ ਸੀਗੇ। ਤਾਂ ਸਾਨੂੰ ਇਹੀ ਸੀਗਾ ਵੀ ਜਦ ਸ਼ਾਇਦ ਕੰਪਿਊਟਰ ਸਾਇੰਸ ਨਾਲ ਅਸੀਂ ਆਪਣੇ ਪੰਜਾਬ ਦੇ ਸਮਾਜ ਨੂੰ ਬਦਲਾਂਗੇ, ਇੱਕ ਨਵੀਂ ਇੱਕ ਲਹਿਰ ਆਏਗੀ ਡਿਜੀਟਲ ਇੰਡੀਆ ਦੀ। ਉਹਦੇ ਵਿੱਚ ਅਸੀਂ ਜਦੋਂ ਭਰਤੀ ਹੋਏ 2005 ਦੇ ਵਿੱਚ, ਤਾਂ ਸਕੂਲਾਂ ਵਿੱਚ ਟੋਟਲੀ ਜਿਹੜਾ ਕੰਮ ਸੀ ਸਾਰਾ ਮੈਨੂਅਲ ਸੀਗਾ। ਅਸੀਂ ਆਉਣ ਤੋਂ ਬਾਅਦ ਟੋਟਲੀ ਜਿਹੜਾ ਕੰਮ ਹੁਣ ਇਸ ਟਾਈਮ ਸਾਰਾ ਕੰਮ ਕੰਪਿਊਟਰਾਈਜ਼ ਕਰਤਾ, ਉਹ ਸਾਨੂੰ ਉਹਦੀ ਸਜ਼ਾ ਮਿਲ ਰਹੀ ਹੈ। ਅੱਜ ਅਸੀਂ ਉਰੇ ਸੜਕਾਂ ਤੇ ਬੈਠੇ ਹਾਂ, 3.5 ਮਹੀਨਿਆਂ ਤੋਂ ਉਹਦੀ ਸਾਨੂੰ ਸਜ਼ਾ ਮਿਲ ਰਹੀ ਹੈ ਕਰਦਿਆਂ ਨੂੰ। ਅਸੀਂ ਦੋ ਅਕਾਲੀ ਸਰਕਾਰਾਂ ਦੇਖ ਲਈਆਂ, ਇੱਕ ਕਾਂਗਰਸ ਸਰਕਾਰ, ਦੋ ਕਾਂਗਰਸ ਸਰਕਾਰਾਂ ਤੇ ਆ ਪੰਜਵੀਂ ਸਰਕਾਰ ਹੈ ਸਾਡੀ, ਪਰ ਸਾਡੇ ਲਈ ਸਾਰੀਆਂ ਸਰਕਾਰਾਂ ਉਹੀ ਰਹੀਆਂ। ਇੱਕ ਸੁਸਾਇਟੀ ਦੇ ਨਾਮ ਦੇ ਉੱਪਰ ਸਾਨੂੰ ਸਿਰਫ ਇਹਨਾਂ ਨੇ ਖੱਜਲ ਖੁਆਰੀ ਕੀਤਾ, ਸੜਕਾਂ ਤੇ ਰੋਲਿਆ, ਸਾਡਾ ਸ਼ੋਸ਼ਣ ਕੀਤਾ ਪੂਰਾ, ਜਿਹਦਾ ਮਤਲਬ ਕਿ ਇਹ ਲਾ ਲਓ ਵੀ ਹੁਣ ਸਾਡਾ ਵਿਸ਼ਵਾਸ ਹੀ ਉੱਠ ਗਿਆ ਹੈ ਹਰ ਇੱਕ ਸਰਕਾਰ ਤੋਂ। ਹੁਣ ਇਹ ਜਿਸ ਵੀ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਮੈਸੇਜ ਕਨਵੇ ਕਰ ਰਹੇ ਹਾਂ ਵੀ ਚਾਹੇ ਐਮਸੀ ਚੋਣਾਂ ਹੋਣ, ਆਉਣ ਵਾਲੀਆਂ ਫਿਰ ਵਿਧਾਨ ਸਭਾ ਚੋਣਾਂ, ਅਸੀਂ ਇਹਨਾਂ ਦਾ ਟੋਟਲੀ ਬਾਈਕਾਟ ਕੀਤਾ ਜਾਵੇ ਵੀ ਕੋਈ ਵੀ ਇਹਨਾਂ ਤੇ ਵਿਸ਼ਵਾਸ ਨਾ ਕਰੇ। ਅਸੀਂ ਪ੍ਰੂਫ ਹਾਂ ਜਿਉਂਦੇ ਜਾਗਦੇ ਉਹਦਾ। 15 ਸਤੰਬਰ 2022 ਨੂੰ ਸਿੱਖਿਆ ਮੰਤਰੀ ਦੁਆਰਾ ਅਫੀਸ਼ੀਅਲ ਅਨਾਉਂਸਮੈਂਟ ਕੀਤੀ ਜਾਂਦੀ ਹੈ ਗਵਰਨਮੈਂਟ ਆਫ ਪੰਜਾਬ ਦੇ ਪੇਜ ਤੇ ਵੀ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦੇ ਮੌਕੇ ਦੇ ਉੱਪਰ 6ਵਾਂ ਪੇ ਕਮਿਸ਼ਨ ਅਤੇ CSR rule ਦਾ ਲਾਭ ਦਿੱਤਾ ਜਾਊਗਾ। ਸਾਨੂੰ ਲੋਕਾਂ ਦੀਆਂ ਵਧਾਈਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡੇ ਸਟਾਫ ਵਾਲੇ ਸਾਨੂੰ ਮੁਬਾਰਕਾਂ ਦੇਣ ਲੱਗ ਜਾਂਦੇ ਆ। ਇੱਕ ਮਹੀਨਾ ਇਹ ਜਸ਼ਨ ਚੱਲਦਾ, ਪਰ ਸਿਰਫ ਕਾਗਜ਼ਾਂ 'ਚ। ਜਦੋਂ ਦੀਵਾਲੀ ਆਉਂਦੀ ਹੈ 15 2022 ਦੀ, ਤਾਂ ਕੁਝ ਨਹੀਂ ਮਿਲਦਾ ਜੀ। ਉਸ ਤੋਂ ਬਾਅਦ 2023 ਦੀ ਦੀਵਾਲੀ ਆਉਂਦੀ ਹੈ, ਫਿਰ 2024 ਦੀ ਦੀਵਾਲੀ ਪਹੁੰਚਦੀ ਹੈ। ਪਰ ਇਹ ਹੁਣ ਅਖੀਰ ਦੇ ਵਿੱਚ ਸਿੱਖਿਆ ਮੰਤਰੀ ਕੀ ਕਰਦੇ ਆ, ਆਪਣੇ Twitter ਅਕਾਊਂਟ ਤੋਂ, ਅਫੀਸ਼ੀਅਲ ਅਕਾਊਂਟ ਤੋਂ ਉਹ ਐਲਾਨ ਹਟਾ ਦਿੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਡਿਜੀਟਲ ਇੰਡੀਆ ਦੇ ਉਹ ਆ। ਉਹ ਐਲਾਨ ਅੱਜ ਵੀ ਆ ਪਿਆ ਦੇਖੋ, ਉਹ ਤੋਂ ਸਾਹ ਮੁੱਕਰ ਜਾਂਦੇ ਆ। ਅੱਜ ਉਹ ਵਾਅਦਾ ਮਤਲਬ ਇੱਕ ਕਾਗਜ਼ਾਂ 'ਚ ਵਾਅਦਾ ਬਣ ਕੇ ਰਹਿ ਗਿਆ, ਅੱਜ ਵੀ ਉਹ ਅਧੂਰਾ ਹੈ ਤਿੰਨ ਦੀਵਾਲੀਆਂ ਲੰਘਣ ਦੇ ਬਾਵਜੂਦ। ਸਾਨੂੰ ਇਹ ਪਤਾ ਲੱਗਦਾ ਹੈ ਵੀ ਜੇ ਸੀਐਮ ਸਾਹਿਬ ਖੁਦ ਅਨਾਉਂਸ ਕਰਦੇ ਫੇਰ ਕੰਮ ਹੋ ਜਾਂਦਾ, ਵੀ ਉਹ ਸਿੱਖਿਆ ਮੰਤਰੀ ਨੇ ਅਨਾਉਂਸ ਕੀਤਾ ਸ਼ਾਇਦ ਤਾਂ ਨਹੀਂ ਕੰਮ ਹੋਇਆ। ਪਰ ਉਹ 'ਚ ਅਸੀਂ ਤਾਂ ਰੁਲ ਰਹੇ ਹਾਂ, ਸਾਡਾ ਕੀ ਕਸੂਰ ਹੈ ਜੀ? ਸਾਡੇ ਬੱਚੇ ਹੁਣ ਬਰਾਬਰ ਦੇ ਹੋ ਚੁੱਕੇ ਹੈ, ਪੇਰੈਂਟਸ ਸਾਡੇ ਬਜ਼ੁਰਗ ਨੇ, ਅਸੀਂ ਮਤਲਬ ਉਹਨਾਂ ਨੂੰ ਛੱਡ ਕੇ ਸੜਕਾਂ ਤੇ ਬੈਠੇ ਆਂਗੇ ਤੇ ਬਹੁਤ ਸਾਰੇ ਟੀਚਰ ਸਾਡੇ ਡਿਪਰੈਸ਼ਨ 'ਚ ਨੇ, ਬਿਮਾਰ ਹੋ ਚੁੱਕੇ ਆ। ਦੇਖੋ, ਜੇ ਤਾਂ ਇੱਕ ਅਸੀਂ ਕੰਟਰੈਕਟ ਤੇ ਹੁੰਦੇ ਸੀ, ਆਪਣੇ ਮਨ ਨੂੰ ਸਮਝਾ ਲੈਂਦੇ ਵੀ ਅਸੀਂ ਕੰਟਰੈਕਟ ਤੇ ਆ, ਸਾਰੀ ਉਮਰ ਅਸੀਂ ਐਂ ਜੌਬ ਕਰਨੀ ਹੈ। 1/7/11 ਨੂੰ ਜਦੋਂ ਰੈਗੂਲਰ ਦਾ ਨੋਟੀਫਿਕੇਸ਼ਨ ਕਰ ਦਿੱਤਾ ਗਿਆ, ਸਾਨੂੰ ਅਪਾਇੰਟਮੈਂਟ ਲੈਟਰ ਦੇ ਦਿੱਤਾ ਗਿਆ ਰੈਗੂਲਰ ਦਾ, ਤਾਂ ਹੁਣ ਅਸੀਂ ਨਾ ਤਾਂ ਰੈਗੂਲਰ ਆ, ਨਾ ਅਸੀਂ ਕੰਟਰੈਕਟ ਤੇ ਆ, ਨਾ ਕੱਚੇ ਨਾ ਪੱਕੇ ਹਾਂ।
ਵੀ ਵਿੱਚ ਵਿਚਾਲੇ ਲਟਕ ਰਹੇ ਹੋ।
ਨਾਮ ਦੇ ਰੈਗੂਲਰ, ਅਸਲ ਦੇ ਵਿੱਚ ਕੱਚੇ। ਸਿਰਫ ਇੱਕ ਜੌਬ ਹੈ, ਉਹ ਵੀ ਉਦ ਤੱਕ ਹੈ ਜੇ ਅੱਜ ਸਾਨੂੰ ਕੁਝ ਹੁੰਦਾ, ਸਾਡੇ ਪਰਿਵਾਰ ਨੂੰ ਅੱਜ ਦੀ ਤਨਖਾਹ ਦਾ ਚੈੱਕ ਦੇ ਦਿੱਤਾ ਜਾਊਗਾ। ਪਿਛਲੇ ਹਫਤੇ 8 ਦਸੰਬਰ ਨੂੰ ਸਾਡੇ ਇੱਕ ਕੰਪਿਊਟਰ ਅਧਿਆਪਕ ਦੀ ਕੈਂਸਰ ਕਰਕੇ ਮੌਤ ਹੋ ਗਈ, ਜ਼ਿਲ੍ਹਾ ਪਟਿਆਲਾ, ਸਮਾਣਾ ਬਲਾਕ। ਅੱਜ ਉਹਦੇ ਸਾਥੀ ਦਾ ਭੋਗ ਸੀਗਾ। ਉਹਦੇ ਪਰਿਵਾਰ ਨੂੰ 1 ਰੁਪਏ ਦੀ ਸਹਾਇਤਾ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਦੇਖੋ, ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਜ਼ਿੰਮੇਵਾਰੀਆਂ ਪੰਜਾਬ ਸਰਕਾਰ ਦੀ। ਤਾਂ ਜੇ ਕੋਈ ਪੰਜਾਬ ਦੇ ਵਿੱਚ ਕਿਸੇ ਸੂਬੇ 'ਚ ਕੋਈ ਕਿਸੇ ਦੁਰਘਟਨਾ ਵਿੱਚ ਵੀ ਮਾਰਿਆ ਜਾਂਦਾ, ਜ਼ਹਿਰੀਲੀ ਸ਼ਰਾਬ ਨਾਲ ਮਾਰਿਆ ਜਾਂਦਾ, ਕਿਸਾਨ ਅੰਦੋਲਨ ਦੇ ਵਿੱਚ ਕਿੰਨੇ ਕਿਸਾਨਾਂ ਦੀ ਮੌਤ ਹੋਈ ਕੁਦਰਤੀ, ਤਾਂ ਉਹਨਾਂ ਨੂੰ ਵੀ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਗਿਆ, ਅਦਾਇਗੀ ਕੀਤੀ ਗਈ ਵੀ ਇਹ ਸਾਡੇ ਵਸਨੀਕ ਨੇ, ਸਾਡੇ ਵਾਸੀ ਹੈ। ਪਰ ਇੱਕ ਕੰਪਿਊਟਰ ਅਧਿਆਪਕ ਹੈ ਜਿਹੜੇ 7172 ਪੋਸਟਾਂ ਤੇ ਕੰਮ ਕਰਦੇ ਰਹੇ ਹੈ, ਉਹਨਾਂ ਦੇ 106 ਸਾਥੀ ਡੈਥ ਹੋ ਚੁੱਕੀ ਹੈ ਰੈਗੂਲਰ ਹੋਣ ਤੋਂ ਬਾਅਦ।
ਕੰਟਰੈਕਟ ਤੋਂ ਨਹੀਂ, ਰੈਗੂਲਰ ਤੋਂ ਬਾਅਦ, ਪਰ ਉਹਨਾਂ ਦੇ ਪਰਿਵਾਰਾਂ ਨੂੰ 1 ਰੁਪਈਆ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਇਸ ਸੰਬੰਧੀ ਲਾਸਟ ਹਫਤੇ ਇੱਕ ਮੀਟਿੰਗ ਹੋਈ ਸਿੱਖਿਆ ਸਕੱਤਰ ਨਾਲ, ਤਾਂ ਉਹਨਾਂ ਦੀ ਵਰਡਿੰਗ ਸੀ, ਬਹੁਤ ਸੁਸਾਇਟੀਆਂ ਵਿੱਚ ਮੁਲਾਜ਼ਮ ਨੇ, ਬਹੁਤ ਲੋਕ ਮਰਦੇ ਆ, ਵੀ ਅਸੀਂ ਕਿਹਨੂੰ ਕਿਹਨੂੰ ਨੌਕਰੀ ਦੇਵਾਂਗੇ, ਕਿਹਨੂੰ ਕਿਹਨੂੰ ਪੈਸਾ ਦੇਵਾਂਗੇ। ਤਾਂ ਇਹ ਸਪਸ਼ਟ ਜਵਾਬ ਸੀ ਉਹਨਾਂ ਦਾ। ਇੱਥੋਂ ਕਲੀਅਰ ਹੁੰਦਾ ਵੀ ਉਹਨਾਂ ਦੀ ਮੈਂਟੈਲਿਟੀ ਕੀ ਹੈ। ਉਹ ਕਹਿੰਦੇ ਜਦ ਤੱਕ ਜੌਬ ਹੈਗੀ ਹੈ ਕਰੋ, ਜਿੰਨੀ ਤਨਖਾਹ ਮਿਲਦੀ ਹੈ ਲੋ, ਸਫੀਸ਼ੀਐਂਟ ਹੈ।
ਕੋਈ ਮੀਟਿੰਗ ਮੁੱਖ ਮੰਤਰੀ ਸਾਹਿਬ ਦੇ ਆਪ ਦੇ ਨਾਲ ਹੋਈ? ਉਹਨਾਂ ਨੂੰ ਦਿਖਾ ਵੀ ਚਲੋ ਯਾਰ ਤੁਸੀਂ ਚੋਣ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਪਾਇਆ ਸੀ, ਕੋਈ ਮੀਟਿੰਗ ਹੋਈ?
ਅਸੀਂ ਪੰਜਾਬ ਦੇ ਤਕਰੀਬਨ ਹਰ ਏਰੀਏ ਵਿੱਚ ਰੈਲੀ ਕਰ ਚੁੱਕੇ ਹਾਂ।
ਜੀ।
ਕਲੀਅਰ ਇੰਸਟਰਕਸ਼ਨ ਹੈ ਹਰ ਇੱਕ ਪ੍ਰਸ਼ਾਸਨ ਨੂੰ ਵੀ ਕੋਈ ਵੀ ਪ੍ਰਸ਼ਾਸਨ ਮੁੱਖ ਮੰਤਰੀ ਦੀ ਮੀਟਿੰਗ ਨਹੀਂ ਦਊਗਾ।
ਜੀ।
ਪ੍ਰਸ਼ਾਸਨ ਦੀ ਇੱਕ ਵਰਡਿੰਗ ਹੁੰਦੀ ਹੈ, ਕਹਿਣੀ ਔਖੀ ਹੈ ਉਰੇ, ਵੀ ਸਾਡੀ ਤਾਂ ਔਕਾਤ ਨਹੀਂ ਹੈ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਕਰਨੀ। ਮੁੱਖ ਮੰਤਰੀ ਵੱਲੋਂ ਕਲੀਅਰ ਇੰਸਟਰਕਸ਼ਨ ਹੈ, ਪ੍ਰਸ਼ਾਸਨ ਦੀ ਵਰਡਿੰਗ ਹੈ ਵੀ ਸਾਡੀ ਔਕਾਤ ਨਹੀਂ ਹੈ।
ਇਹ ਪ੍ਰਸ਼ਾਸਨ ਕਹਿੰਦਾ ਹੈ। ਹਾਂ ਹਾਂ, ਓਕੇ, ਹਾਂ
ਅਸੀਂ ਨਹੀਂ ਕਹਿ ਰਹੇ, ਪੁਲਿਸ ਇੱਥੇ ਪ੍ਰਸ਼ਾਸਨ ਨੂੰ ਪੁੱਛ ਸਕਦੇ ਹੋ ਵੀ ਅਸੀਂ ਤੁਹਾਨੂੰ ਸੀਐਮ ਨਾਲ ਮੀਟਿੰਗ ਨਹੀਂ ਦਵਾ ਸਕਦੇ, ਚਾਹੇ ਤੁਸੀਂ ਉਰੇ ਮਰੋ, ਲੜੋ, ਕੁਛ ਮਰਜ਼ੀ ਕਰੋ।
ਹਾਂ ਹੂੰ
ਕੁਛ ਲੈਵਲ ਤੇ ਜਿੱਥੇ ਡੀਸੀ ਸਾਹਿਬ ਵੱਲੋਂ ਦਿੱਤੀਆਂ ਗਈਆਂ ਮੀਟਿੰਗਾਂ, ਉਹ 30 ਤੋਂ 40 ਮੀਟਿੰਗਾਂ ਦੇ ਲੈਟਰ ਮਿਲੇ।
ਹੂੰ ਹੂੰ
ਇੱਕ ਸਿੰਗਲ ਮੀਟਿੰਗ ਅੱਜ ਤੱਕ ਮੁੱਖ ਮੰਤਰੀ ਨਾਲ ਕੰਪਿਊਟਰ ਅਧਿਆਪਕਾਂ ਦੀ ਨਹੀਂ ਹੋਈ। ਜਿਮਨੀ ਚੋਣਾਂ ਦੇ ਦੌਰਾਨ ਸਾਡੇ ਇੱਕ ਸਾਥੀ ਮੈਡਮ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਰੈਲੀ ਕਰ ਰਹੇ ਸੀ, ਚੋਣ ਰੈਲੀ, ਭਗਵੰਤ ਮਾਨ ਸੀਐਮ, ਉਹਨਾਂ ਨੇ ਉਹ ਵਿੱਚ ਪਹੁੰਚ ਗਏ ਮੰਚ ਤੇ, ਉਹਨਾਂ ਨੇ ਖੜੇ ਹੋ ਕੇ ਪੁੱਛਿਆ ਵੀ ਮੈਂ ਕੰਪਿਊਟਰ ਅਧਿਆਪਕ ਹਾਂ।
ਹੂੰ ਹੂੰ ਜੀ।
ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਬੈਠੋ ਬੈਠੋ, ਬਾਅਦ ਦੇ ਵਿੱਚ ਤੁਹਾਡੇ ਨਾਲ ਗੱਲ ਕਰਦੇ ਆ।
ਹਾਂ
ਬਾਅਦ ਚ ਉਹਨਾਂ ਨੂੰ ਬੁਲਾਇਆ ਗਿਆ, ਬਕਾਇਦਾ ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਕੌਣ ਹੋ, ਕਿ ਤੁਸੀਂ ਪ੍ਰਧਾਨ ਹੋ, ਮਹਿਲਾ ਵਿੰਗ ਦੇ ਪ੍ਰਧਾਨ ਹੋ, ਕੀ ਹੋ, ਨਾਮ ਪੁੱਛਿਆ ਉਹਨਾਂ, ਸਭ ਕੁਝ ਨੋਟ ਕੀਤਾ।
ਹੂੰ ਹੂੰ ਹੂੰ
ਪ੍ਰੋਬਲਮ ਤਾਂ ਉਹਨਾਂ ਨੂੰ ਪਤਾ ਸੀ, ਤੁਹਾਨੂੰ ਚੰਡੀਗੜ੍ਹ ਬੁਲਾਇਆ ਜਾਊਗਾ, ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ, ਸਾਰਾ ਕੁਝ ਧਿਆਨ 'ਚ ਹੈ।
ਹੂੰ ਹੂੰ
ਆਹ ਵਰਡਿੰਗ ਸੁਣਦੇ ਸਾਂ ਅਸੀਂ ਥੱਕ ਗਏ, ਸਾਡੇ ਕੰਨ ਸਾਨੂੰ ਹੁਣ ਸੁਣਨਾ ਹੀ ਬੰਦ ਹੋ ਗਿਆ ਇੱਕ ਤਰ੍ਹਾਂ ਨਾਲ।
ਹੂੰ
ਮਤਲਬ ਅਸੀਂ ਇੰਨੇ ਕੁ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਚੁੱਕੇ ਹਾਂ।
ਹੂੰ
ਕੋਰੀ ਟੋਟਲੀ ਲਾ ਲਓ ਇੱਕ ਝੂਠਾਂ ਦੀ ਪੰਡ ਹੈ, ਹੋਰ ਕੁਝ ਨਹੀਂ।
ਹੂੰ ਹੂੰ
ਦੇਖਣ ਨੂੰ ਬਹੁਤ ਕੁਝ ਹੈ।
ਹੂੰ
ਇੱਕ ਆਪਣੀ ਮੀਟਿੰਗ ਕਰਦੇ ਆ, 90,000 ਤੋਂ ਤਨਖਾਹ 3.5 ਲੱਖ ਹੋ ਜਾਂਦੀ ਹੈ ਐਮਐਲਏ ਦੀ, ਮੰਤਰੀਆਂ ਦੀ।
ਹੂੰ ਹੂੰ ਹਾਂ
ਬੜੀ ਜਲਦੀ ਇੱਕ ਸਰਕੂਲਰ ਆਉਂਦਾ ਵੀ ਹਰ ਇੱਕ ਮੰਤਰੀ ਨੂੰ ਥਾਰ ਗੱਡੀ ਦਿੱਤੀ ਜਾਊਗੀ ਪੰਜਾਬ ਸਰਕਾਰ ਦੇ ਹਰ ਇੱਕ ਨੂੰ।
ਹਾਂ
ਬਹੁਤ ਸੌਖਾ ਹੈ, ਕਰਜ਼ੇ ਲੈ ਕੇ, ਠੀਕ ਹੈ ਨਾ, ਆਪਣੀਆਂ ਮਤਲਬ ਸਹੂਲਤਾਂ ਵਧਾਉਂਦੇ ਆ।
ਹੂੰ ਹੂੰ
ਜਦੋਂ ਇੱਕ ਕੰਪਿਊਟਰ ਅਧਿਆਪਕ ਦੀ ਵਾਰੀ ਆਉਂਦੀ ਹੈ, ਉਦੋਂ ਖਜ਼ਾਨਾ ਖਾਲੀ ਹੈ, ਵਿੱਤੀ ਬੋਝ ਹੈ ਸਾਡੇ ਤੇ, ਹੋਰ ਕੁਝ ਨਹੀਂ।
ਹੂੰ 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 ਹੂੰ
ਮਤਲਬ ਹੁਣ ਅਸੀਂ ਇੰਨੇ ਅੱਕ ਚੁੱਕੇ ਹਾਂ ਵੀ ਅਖੀਰਲੇ ਸਾਡੇ ਕੋਲ ਇੱਕੋ ਹੀ ਸਟੈਪ ਸੀਗਾ ਮਰਨ ਵਰਤ।
ਹੂੰ ਹਾਂ
ਹੁਣ 22 ਤਰੀਕ ਨੂੰ ਡੀਸੀ ਦਫ਼ਤਰ ਦੇ ਬਾਹਰ ਸ਼ਾਮ ਨੂੰ 5 ਵਜੇ ਸਾਡੇ ਸਾਥੀ ਮਰਨ ਵਰਤ ਤੇ ਬੈਠ ਰਹੇ ਨੇ, ਜਿਸ ਨੂੰ ਮਜਬੂਰ ਕੀਤਾ ਗਿਆ ਪੰਜਾਬ ਸਰਕਾਰ ਦੁਆਰਾ, ਭਗਵੰਤ ਮਾਨ ਦੁਆਰਾ, ਸਿੱਖਿਆ ਮੰਤਰੀ ਦੁਆਰਾ ਤੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੁਆਰਾ, ਜੋ ਕਿ ਸਾਨੂੰ ਇਹ ਕਹਿੰਦਾ ਹੈ ਸਕੂਲਾਂ 'ਚ ਜਾ ਕੇ ਵੀ ਤੁਸੀਂ ਜੇ ਪ੍ਰਾਈਵੇਟ ਸਕੂਲਾਂ 'ਚ ਹੁੰਦੇ ਤੁਹਾਨੂੰ ਕਿੰਨੀ ਤਨਖਾਹ ਮਿਲਦੀ, ਤੁਹਾਨੂੰ ਜੋ ਤਨਖਾਹ ਮਿਲ ਰਹੀ ਹੈ ਬਹੁਤ ਹੈ, ਤੁਸੀਂ ਕੰਮ ਕੀ ਕਰਦੇ ਹੋ?
ਹੂੰ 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 ਹੂੰ
ਇਹੋ ਜਿਹੀ ਵਰਡਿੰਗ ਸਾਡੇ ਸਾਥੀਆਂ ਨੂੰ ਬੋਲੀ ਜਾਂਦੀ ਹੈ ਹਰਪਾਲ ਸਿੰਘ ਚੀਮਾ ਦੁਆਰਾ।
ਹੂੰ।
ਮਤਲਬ ਇੰਨਾ ਕੁ ਇਹਨਾਂ ਨੇ ਮਤਲਬ ਕਿ ਸਰਕਾਰ ਆਉਣ ਤੋਂ ਬਾਅਦ ਹੰਕਾਰ ਝਲਕ ਰਿਹਾ ਸਰਕਾਰ ਦੇ ਵਿੱਚ ਵੀ ਇਹ ਇੱਕ ਪੋਲਾਈਟਲੀ ਸਾਡੇ ਨਾਲ ਗੱਲ ਵੀ ਕਰਨਾ ਪਸੰਦ ਨਹੀਂ ਕਰਦੇ।
ਨਹੀਂ ਕਰਦੇ। ਉਹ ਤੁਹਾਡੇ ਸਾਥੀ ਕਹਿ ਰਹੇ ਨੇ ਕਿ ਖਜ਼ਾਨਾ ਖਾਲੀ ਹੈ, ਪਰ ਮੁੱਖ ਮੰਤਰੀ ਸਾਹਿਬ ਤਾਂ ਹਰ ਸਟੇਜ ਤੋਂ ਕਹਿੰਦੇ ਨੇ ਖਜ਼ਾਨਾ ਭਰਿਆ, ਖਜ਼ਾਨਾ ਖਾਲੀ ਹੈ ਹੀ ਨਹੀਂ।
ਸਾਡੇ ਲਈ
ਨਹੀਂ, ਉਹ ਸਿਰਫ ਕੰਪਿਊਟਰ ਟੀਚਰਸ ਲਈ ਖਾਲੀ ਹੈ ਜੀ,
ਕੰਪਿਊਟਰ ਟੀਚਰ ਲਈ ਖਾਲੀ।
ਹਾਂ
ਵੈਸੇ ਕਿਸੇ ਲਈ ਖਾਲੀ ਨਹੀਂ ਹੈ।
ਹਾਂ
ਅਸੀਂ ਕੰਪਿਊਟਰ ਟੀਚਰ ਦੇਖ ਲਓ ਕਦੋਂ ਦੀ ਕਿੰਨੀ ਵਾਰ ਉਹਨਾਂ ਤੋਂ ਮੀਟਿੰਗਸ ਲੈ ਚੁੱਕੇ, ਪਰ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ।
ਹਾਂ ਹਾਂ
ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਕੋਈ ਸਾਡੇ ਮਤਲਬ ਹੱਕ ਨਹੀਂ ਹੈ, ਬਟ ਅਸੀਂ ਸਿਰਫ ਆਪਣਾ ਹੱਕ ਮੰਗ ਰਹੇ ਹਾਂ, ਕੋਈ ਉਹਨਾਂ ਦੇ ਉੱਤੇ ਐਕਸਟਰਾ ਨਹੀਂ ਅਸੀਂ ਕਰ ਰਹੇ। ਔਰ ਸਾਨੂੰ ਇੰਨਾ ਪਤਾ ਵੀ ਜੇ ਉਹ ਸਾਨੂੰ ਇਹ ਸਾਰੇ ਸਾਡੇ ਸਾਰੇ ਲਾਭ ਦੇ ਦਿੰਦੇ ਹਨ ਤਾਂ ਉਹਨਾਂ ਦੇ ਕੋਈ ਜ਼ਿਆਦਾ ਬੋਝ ਨਹੀਂ ਪੈਣ ਵਾਲਾ। ਜਿਹੜੇ ਉਹ ਇੰਨੇ ਫਾਲਤੂ ਆਪਣੀ ਆਪਣੀ ਪ੍ਰਮੋਸ਼ਨ ਕਰਨ ਲਈ, ਐਡਵਰਟਾਈਜ਼ਮੈਂਟ ਕਰਨ ਲਈ ਇੰਨਾ ਇੰਨਾ ਪੈਸਾ ਖਰਚ ਕਰਦੇ ਨੇ। ਹੁਣ ਦੇਖੋ ਜਿਵੇਂ ਆਪਣੇ ਅੱਜ ਕੱਲ੍ਹ ਵੋਟਾਂ ਦਾ ਦੌਰ ਚੱਲ ਰਿਹਾ, ਤਾਂ ਹਰ ਇੱਕ ਨੂੰ ਉਹ ਕੁਛ ਨਾ ਕੁਛ ਉਹ ਦਿੰਦੇ ਨੇ ਨਾ ਵੀ ਕੁਛ ਅਮਾਊਂਟ ਦਿੱਤੀ ਜਾਂਦੀ ਹੈ, ਤਾਂ ਉਹ ਅਮਾਊਂਟ ਦੇਣ ਦੀ ਥਾਂ 'ਤੇ ਅਗਰ ਉਹ ਕੰਪਿਊਟਰ ਟੀਚਰਸ ਲਈ ਕੁਛ ਕਰਨ, ਕੋਈ ਜੇ ਸਕੂਲਾਂ ਕੰਪਿਊਟਰ ਟੀਚਰ ਦੇਖੋ ਰੈਗੂਲਰ ਹੋਣ ਤਾਂ ਸਕੂਲਾਂ ਦੇ ਵਿੱਚ ਕੁਛ ਹੋਰ ਨਵੀਂ ਟੈਕਨੀਕ ਆਵੇ। ਅੱਜ ਕੱਲ੍ਹ AI ਦਾ ਯੁੱਗ ਚੱਲ ਰਿਹਾ, ਤਾਂ ਅਸੀਂ ਆਪਣੇ ਸਿਲੇਬਸ ਨੂੰ ਵੀ ਮਤਲਬ ਅਪਡੇਟ ਕਰੀਏ, ਤਾਂ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਉਹਦੇ ਨਾਲ ਲਿੰਕ ਕਰੀਏ। ਬਟ ਉਹ ਇਹੋ ਜਿਹਾ ਕੁਛ ਚਾਹੁੰਦੇ ਹੀ ਨਹੀਂ। ਮਤਲਬ ਲੋਕ ਹੋਰ ਸੂਬੇ ਨੇ ਜਿਹੜੇ ਕਿ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਨੇ ਵੀ ਨਹੀਂ ਅਸੀਂ ਕੰਪਿਊਟਰ ਨੂੰ ਐਡ ਕਰੀਏ, ਸਾਡੇ ਵਾਲੇ ਤਾਂ ਕਹਿੰਦੇ ਆ ਨਾ ਉਹ ਖਤਮ ਹੀ ਕਰ ਦਿਓ।
ਜੀ, thank you, thank.
ਠੀਕ ਹੈ ਨਾ, ਓਕੇ।
ਤਾਂ ਇਹ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਸਿੰਘ ਮਾਨ ਮੁਰਦਾਬਾਦ ਦੇ ਨਾਰੇ ਭਗਵੰਤ ਸਿੰਘ ਮਾਨ ਦੇ ਖੁਦ ਦੇ ਸ਼ਹਿਰ ਸੰਗਰੂਰ ਦੇ ਵਿੱਚ ਲੱਗ ਰਹੇ ਨੇ। ਕੰਪਿਊਟਰ ਅਧਿਆਪਕਾਂ ਦਾ ਇੱਕੋ ਕਹਿਣਾ ਹੈ ਕਿ ਬਦਲਾਅ ਦੀ ਸਰਕਾਰ ਨੇ ਸਾਡਾ ਜਿਹੜਾ ਹੱਕ ਆ ਉਹ ਚੋਣ ਮੈਨੀਫੈਸਟੋ ਦੇ ਵਿੱਚ ਲਿਖਿਆ ਸੀ, ਪਰ ਚੋਣ ਮੈਨੀਫੈਸਟੋ ਦੇ ਵਿੱਚੋਂ ਵੀ ਸਿਰਫ ਜਿਹੜਾ ਸਾਡੀ ਡਿਮਾਂਡ ਆ ਉਹ ਹਾਲੇ ਤੱਕ ਪੂਰੀ ਨਹੀਂ ਹੋਈ। ਇਹ ਕਹਿੰਦੇ ਨੇ ਕਿ ਹੁਣ ਅਸੀਂ ਮਰਨ ਵਰਤ ਦੇ ਲਈ ਜਿਹੜਾ ਉਹ ਬੈਠਣ ਜਾ ਰਹੇ ਹਾਂ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।